ਖੇਡ ਸੰਸਾਰ ਪ੍ਰੋਗਰਾਮ ਵਿੱਚ ਆਪ ਸਭ ਦਾ ਬਹੁਤ-ਬਹੁਤ ਸਵਾਗਤ। ਕੈਲੰਡਰ ਦਾ ਵਰ੍ਹਾ ਜਦੋਂ ਤਬਦੀਲ ਹੁੰਦਾ ਹੈ ਤਾਂ ਲੇਖਾ ਜੋਖਾ ਕਰਨਾ ਜ਼ਰੂਰੀ ਹੁੰਦਾ ਹੈ ਕਿ ਇਸ ਸਾਲ ਕੀ ਕੁਝ ਹੋਇਆ, ਕੀ ਵਧੀਆ ਚੀਜ਼ਾਂ ਤੇ ਕਈ ਧਿਆਨ ਦੇਣ ਵਾਲੀਆਂ ਗੱਲਾਂ ਜਿਹੜੀਆਂ ਨੇ ਉਹਨਾਂ ਵੱਲ ਸੁਭਾਵਿਕ ਤੌਰ ਤੇ ਕੰਮ ਕਰਨਾ ਹੁੰਦਾ ਹੈ ਤੇ ਇਹੀ ਕੰਮ ਕਰਦਾ ਹੈ ਲੇਖਾ ਜੋਖਾ, ਅਤੇ ਇਹੀ ਚੀਜ਼ ਖੇਡਾਂ ਦੀ ਦੁਨੀਆ ਉੱਪਰ ਵੀ ਲਾਗੂ ਹੁੰਦੀ ਹੈ। ਸਾਲ ਵੀਹ ਸੌ ਪੱਚੀ ਵਿੱਚ ਖੇਡਾਂ ਦੀ ਦੁਨੀਆ ਅੰਦਰ ਕਿਹੜੀਆਂ ਵੱਡੀਆਂ ਸੁਰਖੀਆਂ ਸਾਹਮਣੇ ਆਈਆਂ, ਕੀ ਵੱਡੀਆਂ ਪ੍ਰਾਪਤੀਆਂ ਹੋਈਆਂ, ਸਾਡੇ ਭਾਰਤ ਦੇਸ਼ ਦੇ ਖਿਡਾਰੀਆਂ ਦੇ ਨਾਂ ਅਤੇ ਹੋਰ ਆਲਮੀ ਖੇਡ ਸੁਰਖੀਆਂ ਬਾਰੇ ਗੱਲ ਕਰਨੀ ਬਣਦੀ ਹੈ ਅਤੇ ਅੱਜ ਇਸੇ ਵਿਸ਼ੇ ਨੂੰ ਮੁਖਾਤਿਬ ਹੋ ਰਹੇ ਹਾਂ, ਸਾਲ ਵੀਹ ਸੌ ਪੱਚੀ ਦਾ ਖੇਡਾਂ ਦਾ ਲੇਖਾ ਜੋਖਾ। ਅਤੇ ਇਸ ਵਿਸ਼ੇ ਬਾਰੇ ਗੱਲ ਕਰਨ ਲਈ ਸਾਡੇ ਕੋਲ ਮਾਹਿਰ ਸ਼ਖਸੀਅਤ ਮੌਜੂਦ ਨੇ, ਡਾਕਟਰ ਮੰਨੂ ਸੂਦ, ਜੋ ਕਿ ਮੁਖੀ ਨੇ ਸਰੀਰਕ ਸਿੱਖਿਆ ਵਿਭਾਗ, ਡੀਏਵੀ ਕਾਲਜ ਜਲੰਧਰ ਵਿਖੇ। ਤੁਹਾਡਾ ਬਹੁਤ ਬਹੁਤ ਸਵਾਗਤ।
ਬਹੁਤ ਬਹੁਤ ਸ਼ੁਕਰੀਆ।
ਤੇ ਆਪਾਂ ਗੱਲ ਕਰਾਂਗੇ ਖੇਡਾਂ ਬਾਰੇ। ਖੇਡਾਂ ਦਾ ਲੇਖਾ ਜੋਖਾ ਵੀਹ ਸੌ ਪੱਚੀ ਦਾ ਜਦੋਂ ਆਪਾਂ ਕਰਾਂਗੇ ਤਾਂ ਸੁਭਾਵਿਕ ਤੌਰ ਤੇ ਨਤੀਜਿਆਂ ਵੱਲ ਪਹਿਲਾਂ ਧਿਆਨ ਜਾਣਾ ਹੈ, ਤੇ ਜਦੋਂ ਗੱਲ ਹੁੰਦੀ ਹੈ ਖੇਡ ਨਤੀਜਿਆਂ ਦੀ ਤਾਂ ਵਿਸ਼ਵ ਕੱਪ ਜਿਹੜਾ ਸਭ ਤੋਂ ਵੱਡਾ ਆਯੋਜਨ ਹੁੰਦਾ, ਸਭ ਤੋਂ ਵੱਡੀ ਜਿੱਤ ਇਸ ਨੂੰ ਮੰਨਿਆ ਜਾਂਦਾ ਹੈ। ਤੇ ਇਸ ਵਰੇ ਜਦੋਂ ਵਿਸ਼ਵ ਕੱਪ ਦੀ ਗੱਲ ਹੁੰਦੀ ਹੈ ਤਾਂ ਔਰਤਾਂ ਦੀ ਕ੍ਰਿਕਟ ਟੀਮ ਨੇ ਵਿਸ਼ਵ ਕੱਪ ਜਿੱਤਿਆ ਪੰਜਾਹ ਓਵਰਾਂ ਦਾ, ਬਹੁਤ ਵੱਡੀ ਪ੍ਰਾਪਤੀ ਹੈ, ਪਹਿਲੀ ਵਾਰ ਉਹਨਾਂ ਦੇ ਨਾਂ ਪ੍ਰਾਪਤੀ ਦਰਜ ਹੋਈ। ਇਸ ਨੂੰ ਆਪਾਂ ਜੇ ਸਭ ਤੋਂ ਵੱਡੀ ਪ੍ਰਾਪਤੀ ਵਜੋਂ ਵੇਖੀਏ ਤਾਂ ਇਸ ਬਾਰੇ ਤੁਸੀਂ ਕੀ ਦੱਸਣਾ ਚਾਹੋਗੇ?
ਦੇਖੋ, ਕੋਈ ਵੀ ਜਿਹੜੀ ਜਿੱਤ ਹੈਗੀ ਹੈ ਔਰ ਵਿਸ਼ੇਸ਼ ਤੌਰ ਦੇ ਉੱਤੇ ਕਿਸੇ ਵਰਲਡ ਕੱਪ ਦੇ ਵਿੱਚ ਤੁਸੀਂ ਜੇ ਕੋਈ ਜਿੱਤ ਹਾਸਲ ਕਰਦੇ ਹੋ, ਔਰ ਉਹ ਵੀ ਪਹਿਲੀ ਵਾਰ ਪੰਜਾਹ ਸਾਲ ਦੇ ਇਤਿਹਾਸ ਦੇ ਵਿੱਚ ਜੇ ਆਪਾਂ ਦੇਖੀਏ ਤਾਂ ਪਹਿਲੀ ਵਾਰੀ world cup, women world cup ਜਿਹੜਾ ਹੈਗਾ ਆ, ਵਨ ਡੇ ਵਰਲਡ ਕੱਪ ਭਾਰਤ ਦੀਆਂ ਲੜਕੀਆਂ ਨੇ ਜਿੱਤਿਆ ਹੈ।
ਜੀ ਹਾਂਜੀ। ਹੂੰ ਜੀ ਜੀ
ਇਹ ਆਪਣੇ ਆਪ ਦੇ ਵਿੱਚ ਇੱਕ ਬਹੁਤ ਹੀ ਜ਼ਬਰਦਸਤ ਕਾਮਯਾਬੀ ਦਾ ਇੱਕ ਸਾਈਨ ਹੈ।
ਜੀ ਹੂੰ
ਔਰ ਦੂਸਰੀ ਗੱਲ ਜੇ ਮੈਂ ਇਹਦੇ ਨਾਲ ਜੋੜ ਕੇ ਕਰਾਂ, ਕ੍ਰਿਕਟ ਜਿਹੜੀ ਇੱਦਾਂ ਦੀ ਖੇਡ ਹੈ, ਹਾਲਾਂਕਿ ਸਾਡੀ ਰਾਸ਼ਟਰ ਖੇਡ ਹਾਕੀ ਹੈ, ਪਰ ਕ੍ਰਿਕਟ ਨੂੰ ਅਸੀਂ ਭਾਰਤ ਦਾ ਰਿਲੀਜਨ ਮੰਨਦੇ ਹਾਂ, ਕਿਉਂਕਿ ਭਾਰਤ ਦੇ ਵਿੱਚ ਸਭ ਤੋਂ ਜ਼ਿਆਦਾ ਪ੍ਰਚਲਿਤ ਜਿਹੜੀ ਕੋਈ ਖੇਡ ਹੈ ਤਾਂ ਉਹ ਕ੍ਰਿਕਟ ਹੀ ਹੈ।
ਹਾਂਜੀ ਹਾਂਜੀ ਹੂੰ ਜੀ
ਇਹ ਕੌੜਾ ਸੱਚ ਹੈ ਜਾਂ ਸੱਚਾ ਮਿੱਠਾ ਸੱਚ ਹੈ, ਇਹ ਜਿਸ ਤਰੀਕੇ ਦੇ ਨਾਲ ਵੀ ਕੋਈ ਇਹਨੂੰ ਲੈਂਦਾ ਆ ਉਹਦੀ ਆਪਣਾ ਅਧਿਕਾਰ ਆ, ਉਹਦਾ ਆਪਣੀ ਸੋਚ ਆ।
ਹੂੰ ਜੀ ਜੀ
ਲੇਕਿਨ ਮੈਂ ਮਹਿਸੂਸ ਕਰਦਾ ਕਿ ਜੋ ਖੇਡ ਦੇ ਵਿੱਚ ਤੁਸੀਂ ਤੁਹਾਡਾ ਦੇਸ਼ ਪੂਰਾ ਉਹਨੂੰ ਪ੍ਰੇਮ ਕਰਦਾ, ਤਾਂ ਉਹਦੇ ਵਿੱਚ ਜੇ ਤੁਸੀਂ ਇੱਕ ਅਹਿਮ ਮੁਕਾਮ ਹਾਸਲ ਕਰਦੇ ਹੋ, ਵਰਲਡ ਕੱਪ ਜਿੱਤਦੇ ਹੋ, ਇਸ ਤੋਂ ਵੱਡੀ ਗੱਲ ਕੋਈ ਨਹੀਂ ਹੋ ਸਕਦੀ।
ਜੀ ਜੀ। ਸੋ ਬਹੁਤ ਵੱਡੀ ਪ੍ਰਾਪਤੀ ਔਰਤਾਂ ਦੀ ਕ੍ਰਿਕਟ ਟੀਮ ਨੇ ਕੀਤੀ ਹੈ। ਤੇ ਤੁਸੀਂ ਇਹ ਵੀ ਮੰਨਦੇ ਹੋ ਕਿ ਆਪਾਂ ਇਹ ਤਾਂ ਜਾਣਦੇ ਹਾਂ ਕਿ ਕ੍ਰਿਕਟ ਸਾਡੇ ਦੇਸ਼ 'ਚ ਬਹੁਤ ਮਕਬੂਲ ਖੇਡ ਆ, ਪਰ ਜ਼ਿਆਦਾ ਚਰਚਾ ਪੁਰਸ਼ਾਂ ਦੀ ਕ੍ਰਿਕਟ ਟੀਮ ਦੀ ਹੁੰਦੀ ਰਹੀ ਹੈ ਹੁਣ ਤਾਈਂ। ਪਰ ਇਸ ਜਿੱਤ ਨੇ ਤੁਹਾਨੂੰ ਲੱਗਦਾ ਕਿ ਹਾਲਾਤ ਕੁਝ ਤਬਦੀਲ ਕੀਤੇ ਆ, ਔਰਤਾਂ ਦੀ ਕ੍ਰਿਕਟ ਵੱਲ ਲੋਕਾਂ ਦਾ ਧਿਆਨ ਗਿਆ ਹੈ? ਤੇ ਵੱਡੀ ਗੱਲ ਕਿ ਔਰਤਾਂ ਲਈ, ਲੜਕੀਆਂ ਲਈ ਖੇਡਾਂ ਦੇ ਖੇਤਰ ਵਿੱਚ ਆਉਣ, ਅੱਗੇ ਵਧਣ ਲਈ ਇੱਕ ਨਵੀਂ ਪ੍ਰੇਰਨਾ ਵੀ ਤੁਹਾਨੂੰ ਲੱਗਦਾ ਕਿ ਇਹ ਜਿੱਤ ਜਿਹੜੀ ਸਾਬਤ ਹੋਊਗੀ?
ਢਿੱਲੋਂ ਸਾਹਿਬ, ਮੈਨੂੰ ਲੱਗਦਾ ਹੈ ਕਿ ਭਾਰਤ ਦੇਸ਼ ਥੋੜ੍ਹਾ ਜਿਹਾ ਬਦਨਾਮ ਹੈ ਇਸ ਚੀਜ਼ ਨੂੰ ਲੈ ਕੇ ਕਿ ਅਸੀਂ ਔਰਤਾਂ ਦੇ ਲਈ ਵੱਲ ਪੱਖਪਾਤ ਕਰਦੇ ਹਾਂ, ਡਿਸਕ੍ਰਿਮੀਨੇਟ ਕਰਦੇ ਹਾਂ ਉਹਨਾਂ ਨਾਲ।
ਹੂੰ ਹੂੰ
ਲੇਕਿਨ ਮੈਨੂੰ ਇਸ ਚੀਜ਼ ਦੀ ਬੜੀ ਖੁਸ਼ੀ ਵੀ ਹੁੰਦੀ ਹੈ ਕਿ ਭਾਰਤ ਇੱਕ ਪਾਇਨੀਅਰ ਦੇਸ਼ ਹੈ, ਜਿਹੜਾ ਅੱਜ ਦੇ ਮੌਜੂਦਾ ਦੌਰ ਦੇ ਵਿੱਚ ਜਾਂ ਪੁਰਾਣੇ ਜੇ ਹਿਸਟੋਰੀਕਲ ਪਰਸਪੈਕਟਿਵ ਵੀ ਦੇਖੀਏ ਤੇ ਉਸ ਟਾਈਮ ਵੀ ਵਿੱਚ ਦਾ ਪੀਰੀਅਡ ਜਿਹੜਾ ਆਇਆ, ਕਿਉਂਕਿ ਜਦੋਂ ਮਲਟੀਪਲ ਕਈ ਚੀਜ਼ਾਂ ਹੁੰਦੀਆਂ ਨੇ, ਉਹਨਾਂ ਨੂੰ ਮੈਂ ਨਹੀਂ ਡਿਸਕਸ ਕਰਦਾ, ਲੇਕਿਨ ਜਿਹੜਾ ਹੁਣ ਮੌਜੂਦਾ ਦੌਰ ਹੈ ਇਹਦੇ ਵਿੱਚ ਭਾਰਤ ਇੱਕ ਅਗਰਣੀ ਦੇਸ਼ ਹੈ, ਲੀਡਿੰਗ ਦੇਸ਼ ਹੈ।
ਹੂੰ ਜੀ ਹੂੰ
ਦੇਖੋ, ਜੇ ਆਪਾਂ B C C I the cricket board ਦੀ ਗੱਲ ਕਰੀਏ, ਦੁਨੀਆ ਦਾ ਸਭ ਤੋਂ ਅਮੀਰ ਤਰੀਨ ਬੋਰਡ ਹੈਗਾ।
ਹਾਂਜੀ ਹੂੰ
ਇਹਨਾਂ ਨੇ ਸਭ ਤੋਂ ਪਹਿਲਾਂ ਇੱਕ ਪਹਿਲ ਲਈ, ਇਹਨਾਂ ਨੇ ਲੜਕੀਆਂ ਤੇ ਲੜਕਿਆਂ ਦੇ ਵਿੱਚ ਫਰਕ ਕਰਨਾ ਬਿਲਕੁਲ ਬੰਦ ਕੀਤਾ।
ਹੂੰ
ਜਿਹੜੀ ਇਹਨਾਂ ਦੀ ਪੇਮੈਂਟ, ਜਿਹੜਾ ਇਹਨਾਂ ਦਾ ਸਟਾਈਲ, ਜਿਹੜਾ ਇਹਨਾਂ ਦਾ ਰਹਿਣ ਸਹਿਣ, ਸਾਰਾ ਉਹਨੂੰ ਬਰਾਬਰੀ ਤੇ ਲਿਆ ਕੇ ਦਿੱਤਾ।
ਜੀ ਜੀ
ਆਈ ਪੀ ਐਲ ਲੀਗ ਚੱਲੀ, ਉਸੇ ਉਸ ਦੇ ਬਰਾਬਰ ਹੀ ਵੂਮਨ ਲੀਗ ਚੱਲੀ।
ਬਿਲਕੁਲ।
ਔਰ ਜਦੋਂ ਇਸ ਤਰੀਕੇ ਦਾ ਪ੍ਰੋਤਸਾਹਨ ਫੈਡਰੇਸ਼ਨਸ ਦੇਸ਼ ਦੇ ਵਿੱਚ ਦਿੱਤਾ ਜਾਂਦਾ, ਨਾ ਸਿਰਫ ਔਰਤ ਤੇ ਮਰਦ ਦੇ ਵਿੱਚ ਦਾ, ਬਲਕਿ ਜੇ ਆਪਾਂ ਗੱਲ ਕਰੀਏ ਭਾਰਤ ਦੇਸ਼ ਦੇ ਵਿੱਚ ਵਿਕਲਾਂਗ ਖਿਡਾਰੀ ਜਿਹੜੇ ਦਿਵਿਆਂਗਜਨ ਹੈਗੇ ਆ, ਉਹਨਾਂ ਦੇ ਜਿਹੜੇ ਆਪਣੇ ਟੂਰਨਾਮੈਂਟਸ ਔਰ ਉਹਨਾਂ ਦੀ ਜਿਹੜੀ ਪ੍ਰਾਈਜ਼ ਮਨੀ ਦੀ ਜੇ ਅਸੀਂ ਗੱਲ ਕਰੀਏ ਤਾਂ ਕੋਈ ਯੂਰੋਪੀਅਨ ਦੇਸ਼, ਕੋਈ ਦੂਸਰੀ ਥਾਵਾਂ ਦੇ ਉੱਤੇ ਉਹਨਾਂ ਨੂੰ ਉਸ ਲੈਵਲ ਦੀ ਰਿਸਪੈਕਟ, ਡਿਗਨਿਟੀ ਜਾਂ ਬਰਾਬਰੀ, ਇਕੁਐਲਿਟੀ ਨਹੀਂ ਦਿੰਦਾ।
ਹੂੰ ਹੂੰ ਜੀ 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 ਜੀ
ਭਾਰਤ ਪਾਇਨੀਅਰ ਹੈ ਔਰ ਭਾਰਤ ਨੇ ਕਰਕੇ ਦਿਖਾਇਆ।
ਜੀ
ਪੈਰਾਲੰਪਿਕਸ ਦੇ ਵਿੱਚ ਸਾਡੇ ਖਿਡਾਰੀ ਜਿਹੜੇ ਜਿੱਤਦੇ ਨੇ, ਉਹਨਾਂ ਸਾਰਿਆਂ ਨੂੰ ਬਰਾਬਰ ਦੀ ਰਾਸ਼ੀ, ਬਰਾਬਰ ਦੀ ਇੱਜ਼ਤ ਮਾਨ, ਉਹ ਸਾਰਾ ਪ੍ਰਾਪਤ ਹੋ ਰਿਹਾ ਹੈ ਔਰ ਮੈਨੂੰ ਲੱਗਦਾ ਹੈ ਕਿ ਇਹ ਭਾਰਤ ਦੇ ਕ੍ਰੈਡਿਟ ਦੇ ਵਿੱਚ ਇਹ ਚੀਜ਼ ਜਾਂਦੀ ਹੈ।
ਜੀ ਹੂੰ ਜੀ ਜੀ ਜੀ। ਔਰ ਇਸੇ ਸਾਲ ਇਹ ਚੀਜ਼ ਹੋਰ ਅੱਗੇ ਵੱਧਦੀ ਹੋਈ ਨਜ਼ਰ ਆਈ ਹੈ ਕਿ ਸਾਰਿਆਂ ਨੂੰ ਇੱਕੋ ਮੰਚ ਉੱਤੇ, ਇੱਕੋ ਪੱਧਰ ਉੱਪਰ ਲਿਆਉਣ ਦਾ ਉਪਰਾਲਾ ਜਿਹੜਾ ਉਹ ਕੀਤਾ ਜਾ ਰਿਹਾ ਹੈ।
ਬਿਲਕੁਲ।
ਤੇ ਇਹ ਤਾਂ ਗੱਲ ਹੋ ਗਈ ਔਰਤਾਂ ਦੀ ਕ੍ਰਿਕਟ ਟੀਮ ਦੀ। ਇਸ ਤੋਂ ਬਾਅਦ ਨਾਲ ਲੱਗਦੀ ਗੱਲ ਆਪਾਂ ਪੁਰਸ਼ਾਂ ਦੀ ਕ੍ਰਿਕਟ ਟੀਮ ਦੀ ਵੀ ਕਰ ਲਈਏ। ਉਹਨਾਂ ਦੇ ਲਈ ਜਿਹੜਾ ਇਹ ਵਰ੍ਹਾ ਵੱਡੀਆਂ ਜਿੱਤਾਂ ਪੱਖੋਂ ਏਸ਼ੀਆ ਕੱਪ ਜਿੱਤਿਆ, ਟੈਸਟ ਕ੍ਰਿਕਟ ਵਿੱਚ ਥੋੜ੍ਹਾ ਝਟਕਾ ਲੱਗਾ, ਪਰ ਜਿਹੜੀ ਸੀਮਤ ਓਵਰਾਂ ਵਾਲੀ ਕ੍ਰਿਕਟ ਆ ਉਹਦੇ ਵਿੱਚ ਟੀਮ ਵਧੀਆ ਪ੍ਰਦਰਸ਼ਨ ਕਰਦੀ ਨਜ਼ਰ ਆਈ। ਪੁਰਸ਼ ਕ੍ਰਿਕਟ ਟੀਮ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ, ਆਈ ਪੀ ਐਲ ਦੇ ਆਉਣ ਦੇ ਨਾਲ ਇੱਕ ਖੇਡ ਦਾ ਨਜ਼ਰੀਆ ਬਹੁਤ ਬਦਲ ਗਿਆ ਹੈ, ਝਟਪਟ ਕ੍ਰਿਕਟ ਸ਼ੁਰੂ ਹੋ ਗਈ ਹੈ।
ਜੀ ਹਾਂਜੀ
ਔਰ ਜੇ ਆਪਾਂ ਕ੍ਰਿਕਟ ਦੀ ਅਸਲੀਅਤ ਦੀ ਬਾਰੇ ਗੱਲ ਕਰੀਏ ਤਾਂ ਕ੍ਰਿਕਟ ਜੇ ਸਿਆਣੇ ਖਿਡਾਰੀ ਜਾਂ ਜਿਹੜੇ ਅਸਲੀ ਕ੍ਰਿਕਟਰ ਜਾਂ ਜਿਹੜੇ ਕ੍ਰਿਕਟ ਨੂੰ ਪ੍ਰੇਮ ਕਰਦੇ ਆ, ਉਹ ਕਹਿੰਦੇ ਕਿ ਜਿਹੜੀ ਟ੍ਰੈਡੀਸ਼ਨਲ ਕ੍ਰਿਕਟ, ਜਿਹਨੂੰ ਅਸੀਂ ਕਹਿੰਦੇ ਟੈਸਟ ਮੈਚ ਕ੍ਰਿਕਟ, ਉਹ ਆਪਣੇ ਆਪ ਦੇ ਵਿੱਚ ਇੱਕ ਬਹੁਤ ਵਿਸ਼ੇਸ਼ ਜਗ੍ਹਾ ਰੱਖਦਾ।
ਹਾਂਜੀ ਟੈਸਟ ਕ੍ਰਿਕਟ, ਹਾਂਜੀ
ਅਸੀਂ ਟੈਸਟ ਕ੍ਰਿਕਟ ਦੇ ਵਿੱਚ ਲਗਾਤਾਰ, ਮੈਂ ਮਹਿਸੂਸ ਕਰਦਾ ਕਿ ਦੋ ਸਾਲ ਤੋਂ ਪਿਛਲੀ ਦੋ ਸੀਰੀਜ਼ ਅਸੀਂ ਹਾਰੇ ਹਾਂ ਨਿਊਜ਼ੀਲੈਂਡ ਦੇ ਨਾਲ ਤੇ ਸਾਊਥ ਅਫਰੀਕਾ ਦੇ ਨਾਲ।
ਹੂੰ ਹਾਂਜੀ ਹਾਂਜੀ
ਪਰ ਜਿਹੜਾ ਜਿਹਨੂੰ ਆਪਾਂ ਅੱਜ ਕੱਲ੍ਹ ਝਟਪਟ ਕ੍ਰਿਕਟ ਟੀ ਟਵੰਟੀ ਜਾਂ ਵਨ ਡੇ, ਇਹਨਾਂ ਦੋਵਾਂ ਦੇ ਵਿੱਚ ਸਾਡੀ ਪਰਫਾਰਮੈਂਸ ਸ਼ਾਨਦਾਰ ਰਹੀ ਹੈ।
ਹੂੰ ਹੂੰ
ਅਸੀਂ ਲਗਾਤਾਰ ਸੀਰੀਜ਼ ਵੀ ਜਿੱਤ ਰਹੇ ਹਾਂ।
ਹਾਂਜੀ ਜੀ।
ਤੇ ਜੇ ਆਪਾਂ ਗੱਲ ਕਰੀਏ ਆ ਹੁਣੇ ਏਸ਼ੀਆ ਕੱਪ ਜਿਹੜਾ ਹੋਇਆ ਸੀਗਾ, ਉਹਦੇ ਵਿੱਚ ਮੈਨ ਏਸ਼ੀਆ ਕੱਪ ਹੋਇਆ ਸੀ, ਉਹਦੇ ਵਿੱਚ ਅਸੀਂ ਪਾਕਿਸਤਾਨ ਨੂੰ ਲਗਾਤਾਰ ਮੈਚਾਂ ਦੇ ਵਿੱਚ ਹਰਾਇਆ ਔਰ ਪਾਕਿਸਤਾਨ ਦੇ ਅਗੇਂਸਟ ਜਿੱਤਣਾ ਆਪਣੇ ਆਪ ਦੇ ਵਿੱਚ ਇੱਕ ਬੜੀ ਵੱਡੀ ਕਾਮਯਾਬੀ ਮੰਨੀ ਜਾਂਦੀ ਹੈ।
ਜੀ। ਜੀ ਜੀ।
ਔਰ ਜਿਸ ਤਰੀਕੇ ਨਾਲ ਹੁਣ ਅਸੀਂ ਦੇਖਿਆ ਕਿ ਜੂਨੀਅਰ ਬੱਚਿਆਂ ਦਾ ਅੰਡਰ ਉੱਨੀ ਏਸ਼ੀਆ ਕੱਪ ਜਿਹੜਾ ਹੋਇਆ ਸੀ, ਉਹਦੇ ਵਿੱਚ ਪਾਕਿਸਤਾਨ ਤੋਂ ਹਾਰੇ ਆ, ਤਾਂ ਉਹਦੀ ਨਿਰਾਸ਼ਾ ਵੀ ਹੈ, ਲੇਕਿਨ ਹਾਰ ਜਿੱਤ ਖੇਡ ਦਾ ਹਿੱਸਾ ਹੈ।
ਜੀ, ਬਿਲਕੁਲ ਬਿਲਕੁਲ।
ਪਰ ਮੈਂ ਮਹਿਸੂਸ ਕਰਦਾ ਕਿ ਜੇ ਸੰਪੂਰਨ ਤੌਰ ਦੇ ਉੱਤੇ ਇਹਨੂੰ ਰਾਉਂਡ ਅਪ ਕਰਕੇ ਦੇਖਿਆ ਜਾਵੇ ਵੀ ਦੋ ਹਜ਼ਾਰ ਪੱਚੀ ਕ੍ਰਿਕਟ ਲਈ ਇੱਕ ਬਹੁਤ ਸ਼ਾਨਦਾਰ ਸਾਲ ਰਿਹਾ।
ਜੀ ਬਿਲਕੁਲ। ਸੋ ਟੈਸਟ ਕ੍ਰਿਕਟ ਤੋਂ ਇਲਾਵਾ ਜੇ ਆਪਾਂ ਵੇਖੀਏ ਤਾਂ ਸਾਰੇ ਬੰਨੇ ਸ਼ਾਨਦਾਰ ਪ੍ਰਦਰਸ਼ਨ ਹੀ ਰਿਹਾ ਕ੍ਰਿਕਟ ਟੀਮਾਂ ਦਾ।
ਬਿਲਕੁਲ ਬਿਲਕੁਲ
ਤੇ ਇਸ ਤੋਂ ਬਾਅਦ ਆਪਾਂ ਕੌਮੀ ਖੇਡ ਹਾਕੀ ਦੀ ਹੁਣ ਗੱਲ ਕਰੀਏ, ਬਹੁਤ ਜ਼ਰੂਰੀ ਅਹਿਮ ਖੇਡ ਹੈ ਸਾਡੇ ਸਾਰਿਆਂ ਲਈ।
ਜੀ।
ਤੇ ਹਾਕੀ ਦੇ ਵਿੱਚ ਤੁਸੀਂ ਕਿਹੋ ਜਿਹਾ ਸਾਲ ਇਹ ਵੇਖਿਆ? ਕ੍ਰਿਕਟ ਦੀ ਗੱਲ ਆਪਾਂ ਕੀਤੀ, ਸ਼ਾਨਦਾਰ ਸਾਲ ਰਿਹਾ, ਹਾਕੀ ਪੱਖੋਂ ਵੀ ਇੰਨਾ ਹੀ ਸ਼ਾਨਦਾਰ ਤੁਸੀਂ ਮੰਨਦੇ ਹੋ ਇਸ ਵਰੇ ਨੂੰ, ਸਾਲ ਵੀਹ ਸੌ ਪੱਚੀ ਨੂੰ?
ਪਿਛਲੇ ਸਾਲਾਂ ਦੇ ਵਿੱਚ ਅਸੀਂ ਓਲੰਪਿਕ ਦੇ ਵਿੱਚ ਪੋਜੀਸ਼ਨ ਹਾਸਲ ਕੀਤੀ, ਥਰਡ ਪੋਜੀਸ਼ਨ ਹਾਸਲ ਕੀਤੀ।
ਜੀ।
ਉਸ ਤੋਂ ਬਾਅਦ ਉਹ ਹੀ ਜਿਹੜਾ ਮੋਮੈਂਟਮ ਅਸੀਂ ਕੈਰੀ ਕਰਦੇ ਹੋਏ ਅੱਗੇ ਨਜ਼ਰ ਆਏ ਹਾਂ।
ਹੂੰ ਅੱਛਾ ਜੀ।
ਔਰ ਮੈਂ ਮਹਿਸੂਸ ਕਰਦਾ ਹਾਂ ਕਿ ਜਿਹੜਾ ਏਸ਼ੀਆ ਕੱਪ ਜਿੱਤਣਾ ਔਰ ਬਹੁਤ ਕੌਨਫੀਡੈਂਸ ਦੇ ਨਾਲ ਇਹ ਜਿੱਤ, ਜਿਹੜੀ ਏਸ਼ੀਆ ਕੱਪ ਇਦਾਂ ਦਾ ਸੀ ਕਿ ਜਦੋਂ ਅਸੀਂ ਟੀਮ ਐਂਟਰ, ਹੌਟ ਫੇਵਰੇਟ ਤਾਂ ਅਸੀਂ ਸੀਗੇ, ਪਰ ਜਦੋਂ ਅਸੀਂ ਇਹ ਟੂਰਨਾਮੈਂਟ ਜਿੱਤਿਆ ਤੇ ਉਹ ਟੂਰਨਾਮੈਂਟ ਜਿਹਨੂੰ ਕਹਿੰਦੇ ਆ ਕਿ ਬਹੁਤ ਖੂਬਸੂਰਤੀ ਦੇ ਨਾਲ ਜਿੱਤਿਆ।
ਹੂੰ ਜੀ। ਹੂੰ
ਔਰ ਮੈਨ ਹਾਕੀ ਦੇ ਵਿੱਚ ਅਸੀਂ ਤਕਰੀਬਨ ਸਹੀ ਤਰੀਕੇ ਦੇ ਨਾਲ ਜਾ ਰਹੇ ਹਾਂ। ਜੇ ਆਪਾਂ ਗੱਲ ਕਰੀਏ ਅੱਗੇ ਵਧਦੇ ਹੋਏ ਤਾਂ ਜੂਨੀਅਰ ਲੈਵਲ ਦੇ ਉੱਤੇ ਜਿੱਦਾਂ ਇਸ ਸਾਲ ਆਪਣਾ ਵਰਲਡ ਕੱਪ ਹੋਇਆ, ਬਿਹਾਰ ਦੇ ਵਿੱਚ ਵਰਲਡ ਕੱਪ ਹੋਇਆ, ਉਹਦੇ ਵਿੱਚ ਵੀ ਆਪਣੀ ਟੀਮ ਨੇ ਥਰਡ ਪੋਜੀਸ਼ਨ ਹਾਸਲ ਕੀਤੀ।
ਜੀ, ਜੀ ਹਾਂਜੀ।
ਸੋ ਹਾਕੀ ਦੇ ਵਿੱਚ ਵੀ ਸਾਡਾ ਜਿਹੜਾ ਭਵਿੱਖ ਹੈ ਇਹ ਬਹੁਤ ਅੱਛਾ ਚੱਲ ਰਿਹਾ ਹੈ।
ਜੀ
ਸਾਡੀ ਜਿਹੜੀ ਪਾਸਟ ਗਲੋਰੀ ਹੈਗੀ ਆ, ਮੈਨੂੰ ਲੱਗਦਾ ਉਹਨੂੰ ਅਸੀਂ ਰੀਗੇਨ ਕਰਨ ਦੀ ਪੋਜੀਸ਼ਨ ਦੇ ਵਿੱਚ ਆ ਰਹੇ ਹਾਂ।
ਜੀ
ਔਰ ਹਾਕੀ ਦਾ ਵੀ ਜੇ ਸਾਰੇ ਸਾਲ ਦਾ ਸਮਾਵੇਸ਼ ਕਰੀਏ ਤਾਂ ਜੂਨੀਅਰ ਤੇ ਸੀਨੀਅਰ ਮੈਨ ਸੈਕਸ਼ਨ ਦੇ ਵਿੱਚ ਅਸੀਂ ਅੱਛਾ ਕੀਤਾ। ਸਾਡੀਆਂ ਲੜਕੀਆਂ ਨੇ ਵੀ ਕੰਪੀਟੀਟਿਵਲੀ ਬਹੁਤ ਅੱਛਾ ਕੀਤਾ। ਚਿਲੀ ਦੇ ਵਿੱਚ ਜੂਨੀਅਰ ਵਰਲਡ ਕੱਪ ਹੋਇਆ, ਪੋਡੀਅਮ ਫਿਨਿਸ਼ ਨਹੀਂ ਹੈ, ਲੇਕਿਨ ਇੱਕ ਰਿਸਪੈਕਟੇਬਲ ਪੋਜੀਸ਼ਨ ਹਾਸਲ ਕੀਤੀ, ਸੋਹਣੇ ਮੈਚ ਖੇਡੇ ਔਰ ਤਾਂ ਕਿ ਉਹ ਵਰਲਡ ਲੈਵਲ ਦੇ ਉੱਤੇ ਜਿਹਨੂੰ ਅਸੀਂ ਕਹਿੰਦੇ ਕਿ rubbing shoulders at the international level, ਉਹ ਯੂਰਪੀਅਨ ਖਿਡਾਰੀਆਂ ਦੇ ਬਰਾਬਰ, ਅਰਜਨਟੀਨਾ, ਚਿਲੀ, ਇੱਦਾਂ ਦੀਆਂ ਟੀਮਾਂ ਦੇ ਬਰਾਬਰ ਅਸੀਂ ਬਹੁਤ ਅੱਛਾ ਪਰਫਾਰਮ ਕੀਤਾ।
ਜੀ। ਹੂੰ ਜੀ। ਹੂੰ ਜੀ
ਔਰ ਹਾਕੀ ਦਾ ਲੜਕੀਆਂ ਤੇ ਲੜਕਿਆਂ ਦਾ ਭਵਿੱਖ ਬਹੁਤ ਬ੍ਰਾਈਟ ਨਜ਼ਰ ਆ ਰਿਹਾ।
ਜੀ। ਕੌਮੀ ਖੇਡ ਹਾਕੀ ਪੱਖੋਂ ਜ਼ਰੂਰ ਇੱਕ ਸਾਨੂੰ ਉਤਸ਼ਾਹ ਬਣਦਾ ਹੋਇਆ ਨਜ਼ਰ ਆ ਰਿਹਾ। ਤੇ ਹਾਕੀ ਦੇ ਨਾਲ ਇੱਕ ਗੱਲ ਜੁੜਦੀ ਤੁਹਾਡੇ ਕੋਲ ਇਹ ਵੀ ਜਾਣਨੀ ਚਾਹਾਂਗੇ ਕਿ ਹੁਣ ਤੱਕ ਆਪਾਂ ਵੇਖਦੇ ਰਹੇ ਹਾਂ ਕਿ ਹਾਕੀ ਦੀ ਸਾਡੀ ਆਮ ਤੌਰ ਤੇ ਇੱਕ ਟੀਮ ਮਜ਼ਬੂਤ ਹੁੰਦੀ ਰਹੀ ਹੈ, ਸੀਨੀਅਰ ਟੀਮ ਜਿਹੜੀ ਹੈ।
ਜੀ।
ਪਰ ਇਸ ਵੇਲੇ ਤੁਸੀਂ ਵੀ ਦੱਸਿਆ, ਉਤਸ਼ਾਹ ਵਾਲੀ ਗੱਲ ਹੈ ਕਿ ਸੀਨੀਅਰ ਟੀਮ ਵੀ ਵਧੀਆ ਕਰ ਰਹੀ ਹੈ, ਜੂਨੀਅਰ ਟੀਮ ਜਿਹੜੀ ਉਹ ਵੀ ਵਧੀਆ ਖੇਡ ਰਹੀ ਹੈ, ਕੁੜੀਆਂ ਦੀ ਟੀਮ ਵੀ ਵਧੀਆ ਖੇਡ ਰਹੀ ਹੈ। ਸੋ ਸਾਡੇ ਕੋਲ ਇਸ ਵੇਲੇ ਮੌਜੂਦਾ ਸਮੇਂ ਵੀ ਉਤਸ਼ਾਹ ਦਾ ਆਲਮ ਹੈ, ਆਉਣ ਵਾਲੇ ਸਮੇਂ ਜਿਹੜੀ ਜੂਨੀਅਰ ਟੀਮ ਹੈ ਉਹ ਵੀ ਤੁਹਾਨੂੰ ਲੱਗਦਾ ਕਿ ਬਿਹਤਰ ਪ੍ਰਦਰਸ਼ਨ ਕਰਨਗੇ, ਕਿਉਂਕਿ ਸਾਡੀਆਂ ਸਾਰੀਆਂ ਟੀਮਾਂ ਇਸ ਵੇਲੇ ਕਿਤੇ ਨਾ ਕਿਤੇ ਵਧੀਆ ਖੇਡਣ ਲੱਗ ਪਈਆਂ ਹੈ।
ਦੇਖੋ, ਮੈਂ ਇੱਕ ਗੱਲ ਕਰਦਾ ਕਿ ਜਦੋਂ ਕੋਈ ਵੀ ਚੀਜ਼ ਆਰਗੇਨਾਈਜ਼ ਤਰੀਕੇ ਦੇ ਨਾਲ ਕੀਤੀ ਜਾਵੇ ਤਾਂ ਉਹਦੇ ਵਿੱਚ ਕਾਮਯਾਬੀ ਦੀ ਗੁੰਜਾਇਸ਼ ਬਹੁਤ ਜ਼ਿਆਦਾ ਵੱਧ ਜਾਂਦੀ ਹੈ।
ਹੂੰ ਜੀ ਜੀ
ਤੇ ਪਿਛਲੇ ਪੰਜ ਦਸ ਸਾਲਾਂ ਤੋਂ ਇੱਕ ਚੀਜ਼ ਦੇਖਣ ਦੇ ਵਿੱਚ ਆ ਰਹੀ ਹੈ, ਹਾਕੀ ਇੰਡੀਆ ਨੇ ਇੱਕ ਪੂਲ ਆਫ ਪਲੇਅਰਸ, ਇੱਕ ਪੈਂਤੀ ਤੋਂ ਚਾਲੀ ਪਲੇਅਰਸ ਦਾ ਇੱਕ ਪੂਲ ਗਰੁੱਪ ਬਣਾ ਲਿਆ ਔਰ ਉਸ ਗਰੁੱਪ ਨੂੰ ਲਗਾਤਾਰ ਟ੍ਰੇਨਿੰਗ ਉਹਨਾਂ ਦੀ ਚੱਲਦੀ ਰਹਿੰਦੀ ਹੈ, ਚਾਹੇ ਉਹ ਜੂਨੀਅਰ ਲੈਵਲ ਦੇ ਉੱਤੇ ਬੱਚੇ ਹੋਣ, ਚਾਹੇ ਸੀਨੀਅਰ ਲੈਵਲ ਦੇ ਉੱਤੇ ਬੱਚੇ ਹੋਣ।
ਹਾਂਜੀ। ਜੀ।
ਸਾਡੇ ਦੇਸ਼ ਦੇ ਨਕਸ਼ੇ ਦੇ ਵਿੱਚ ਪਹਿਲਾਂ ਕੁਛ ਇੱਕ ਲਿਮਿਟਿਡ ਖਿਡਾਰੀ ਹੁੰਦੇ ਸੀ, ਉਹੀ ਘੁੰਮ ਫਿਰ ਕੇ ਆ ਜਾਂਦੇ ਸੀ, ਪਰ ਹੁਣ ਜਿਹੜਾ ਇੱਕ ਬਹੁਤ ਵੱਡਾ ਪੂਲ ਬਣ ਗਿਆ।
ਹੂੰ ਜੀ। ਜੀ।
ਸਿਮਿਲਰਲੀ ਉਸੇ ਲਾਈਨਸ ਦੇ ਉੱਤੇ ਹੀ ਹਾਕੀ ਇੰਡੀਆ ਵੂਮਨਸ ਦੇ ਸੈਕਸ਼ਨ ਦੇ ਵਿੱਚ ਵੀ ਕਰ ਰਹੀ ਹੈ।
ਹੂੰ
ਕੁਝ ਸਟੇਟਸ ਜਿਹਦੇ ਵਿੱਚ ਬਿਹਾਰ, ਉੜੀਸਾ, ਝਾਰਖੰਡ, ਛੱਤੀਸਗੜ੍ਹ, ਇਹ ਮਤਲਬ ਇਹਨਾਂ ਦੇ ਵਿੱਚ ਹਾਕੀ ਜਿਹੜੀ ਹੈਗੀ ਆ, ਟ੍ਰੈਡੀਸ਼ਨਲ ਹਾਕੀ ਜਿਹੜੀ ਹੈਗੀ ਆ, ਬਹੁਤ ਜ਼ਿਆਦਾ ਪਪੂਲਰ ਹੈਗੀ ਆ ਔਰ ਇਹਨਾਂ ਦੀਆਂ ਸਟੇਟ ਗਵਰਨਮੈਂਟਸ ਨੇ ਬਹੁਤ ਜ਼ਿਆਦਾ ਸਪੋਰਟ ਕੀਤੀ ਹੈ।
ਜੀ ਜੀ।
ਵਿਸ਼ੇਸ਼ ਤੌਰ ਤੇ ਜੇ ਮੈਂ ਗੱਲ ਕਰਾਂ ਤਾਂ ਉੜੀਸਾ ਦੀ, ਉੜੀਸਾ ਦੀ ਸਟੇਟ ਗਵਰਨਮੈਂਟ ਆਫੀਸ਼ੀਅਲ ਸਪਾਂਸਰ ਹੈਗੀ ਆ, ਜਦਕਿ ਇਹ ਆਪਣੇ ਆਪ ਦੇ ਵਿੱਚ ਬੜੀ ਸਰਕਾਰੀ ਅਦਾਰਾ ਕਿਸੇ ਚੀਜ਼ ਨੂੰ ਸਪਾਂਸਰਸ਼ਿਪ ਦੇ ਵਿੱਚ ਆਉਂਦਾ ਹੈ ਤੇ ਇਹ ਆਪਣੇ ਆਪ ਦੇ ਵਿੱਚ ਬੜੀ ਵੱਡੀ ਗੱਲ ਹੁੰਦੀ ਹੈ।
ਉੜੀਸਾ ਹੂੰ ਵੱਡੀ ਗੱਲ ਹੈ ਜੀ।
ਸੋ ਇਸ ਤਰੀਕੇ ਦੇ ਨਾਲ ਇੱਕ ਸਟਰਕਚਰਡ ਟ੍ਰੇਨਿੰਗ ਹੈਗੀ ਹੈ, ਇੰਟਰਨੈਸ਼ਨਲ ਕੋਚਿਸ, ਇੰਟਰਨੈਸ਼ਨਲ ਫੈਸਿਲਿਟੀਜ਼। ਅੱਜ ਤੁਸੀਂ ਦੇਖੋ ਕਿ ਸਾਡਾ ਹੁਣ ਆਪਣਾ ਹਾਕੀ ਲੀਗ ਵੀ ਸ਼ੁਰੂ ਹੋ ਰਹੀ, ਚੱਲ ਰਹੀ ਹੈ ਕਰੰਟਲੀ, ਮੈਚਸ ਸ਼ੁਰੂ ਹੋ ਗਏ ਨੇ, ਉਹਦੇ ਵਿੱਚ ਅੰਤਰਰਾਸ਼ਟਰੀ ਪੱਧਰ ਦੇ ਖਿਡਾਰੀਆਂ ਦੇ ਨਾਲ ਬਰਾਬਰੀ ਦੇ ਉੱਤੇ ਸਾਡੇ ਪਲੇਅਰਸ ਖੇਡ ਰਹੇ।
ਹੂੰ ਜੀ। ਜੀ।
ਪਹਿਲੋਂ ਜਦੋਂ ਇੰਟਰਨੈਸ਼ਨਲ ਮੈਚਸ ਜਾਣਾ ਥੋੜਾ ਐਕਸਪੋਜ਼ਰ ਹੁੰਦਾ ਸੀ, ਦੇਖ ਕੇ ਦੂਸਰੇ ਦੇ ਨਾਲ ਇੱਕ ਭੈ, ਇੱਕ ਫੀਅਰ ਹੁੰਦਾ ਸੀ।
ਹੂੰ
ਹੁਣ ਐਕਸਪੋਜ਼ਰ ਸਾਡੇ ਪਲੇਅਰਸ ਨੂੰ ਇੰਨਾ ਹੈ ਕਿ ਸਾਡੇ ਕਿਸੇ ਪਲੇਅਰ ਨੂੰ ਕਿਸੇ ਖਿਡਾਰੀ ਦਾ ਭੈ ਨਹੀਂ ਹੈ ਕਿ ਇਹ ਆਸਟ੍ਰੇਲੀਆ ਵਾਲੇ ਬਹੁਤ ਤਗੜੇ ਨੇ, ਹਾਲੈਂਡ ਵਾਲੇ ਬਹੁਤ ਤਗੜੇ ਨੇ, ਇੰਗਲੈਂਡ ਵਾਲੇ ਪਤਾ ਨਹੀਂ ਕੀ ਕਰ ਜਾਣਗੇ, ਕਿਉਂਕਿ ਸਾਲ ਦੇ ਵਿੱਚ ਕਈ ਵਾਰੀ ਇਹ ਇੱਕ ਦੂਜੇ ਦੇ ਨਾਲ ਖੇਡਦੇ ਆ ਔਰ ਇਸ ਕਰਕੇ ਇਸ ਤਰੀਕੇ ਦਾ ਕੋਈ ਪ੍ਰੈਸ਼ਰ ਨਹੀਂ ਹੈ।
ਜੀ ਬਿਲਕੁਲ ਹੂੰ ਜੀ। ਜੀ
ਔਰ ਫਿਰ ਉਹ ਆ ਜਾਂਦੀ ਹੈ ਪੰਜਾਬੀਆਂ ਦੇ ਵਾਲੀ ਗੱਲ ਵੀ ਭੱਜਦਿਆਂ ਨੂੰ ਵਾਹਣ ਬਰਾਬਰ ਵਾਲੀ ਗੱਲ ਹੈ, ਉਹਦੇ ਵਿੱਚ ਫਿਰ ਅਸੀਂ ਕਾਮਯਾਬ ਹੋ ਜਾਂਦੇ ਹਾਂ ਔਰ ਸਾਡਾ ਰਿਜ਼ਲਟ ਚੰਗਾ ਰਹਿੰਦਾ ਹੈ।
ਜੀ। ਜੀ। ਸੋ ਹਾਕੀ ਪੱਖੋਂ ਉਤਸ਼ਾਹ ਹੀ ਨਜ਼ਰ ਆਉਂਦਾ ਹੈ ਤੇ ਆਸ ਕਰਦੇ ਕਿ ਅੱਗੇ ਵੀ ਬਣਿਆ ਰਹੂਗਾ।
ਬਿਲਕੁਲ
ਇਸ ਤੋਂ ਬਾਅਦ ਆਪਾਂ ਗੱਲ ਕਰਾਂਗੇ ਐਥਲੈਟਿਕਸ ਦੀ।
ਜੀ।
ਇਹ ਇੱਕ ਅਜਿਹੀ ਖੇਡ ਹੈ ਜਾਂ ਖੇਡ ਵੰਨਗੀ ਹੈ ਜਿਹਦੇ ਵਿੱਚ ਆਪਾਂ ਪਿਛਲੇ ਸਮੇਂ ਦੌਰਾਨ ਇਹ ਮਹਿਸੂਸ ਕਰਦੇ ਰਹੇ ਕਿ ਅਸੀਂ ਬਾਹਰਲੇ ਪੱਧਰ ਤੋਂ ਕਾਫੀ ਪਿੱਛੇ ਹਾਂ, ਪਰ ਤੁਹਾਨੂੰ ਲੱਗਦਾ ਕਿ ਸਾਲ ਵੀਹ ਸੌ ਪੱਚੀ ਵਿੱਚ ਇਹ ਜਿਹੜਾ ਪਾੜਾ ਆ ਸਾਡਾ ਤੇ ਬਾਹਰਲੇ ਦੇਸ਼ਾਂ ਦੀ ਐਥਲੈਟਿਕਸ ਦਾ ਉਹ ਘਟਿਆ ਆ, ਸਾਡਾ ਪ੍ਰਦਰਸ਼ਨ ਬਿਹਤਰ ਹੋਇਆ ਇਸ ਬਾਰੇ ਐਥਲੈਟਿਕਸ ਦੇ ਅੰਦਰ ਤੁਸੀਂ ਕੀ ਦੱਸਣਾ ਚਾਹੋਗੇ?
ਦੇਖੋ, ਐਥਲੈਟਿਕਸ ਟ੍ਰੈਡੀਸ਼ਨਲੀ ਜਿਹੜਾ ਏਸ਼ੀਆ ਦੇ ਲੈਵਲ ਦੇ ਉੱਤੇ ਹਿੰਦੁਸਤਾਨ ਦੀ ਜਿਹੜੀ ਐਥਲੈਟਿਕਸ ਦਾ ਰਿਜ਼ਲਟ ਹਮੇਸ਼ਾ ਚੰਗਾ ਰਿਹਾ ਹੈ।
ਹੂੰ
ਸਾਡੇ ਕੋਲ ਸ਼ਾਟ ਪੁੱਟ, ਜੈਵਲਿਨ, ਜੈਵਲਿਨ ਨਹੀਂ, ਸ਼ਾਟ ਪੁੱਟ ਵਿਸ਼ੇਸ਼ ਤੌਰ ਤੇ ਪੁਰਾਣੇ ਇਤਿਹਾਸ ਦੀ ਜੇ ਗੱਲ ਕਰੀਏ ਤੇ long races, middle distance races, sprints ਦੇ ਵਿੱਚ ਸਾਡੀ ਕਮਜ਼ੋਰੀ ਰਹੀ ਹੈ।
ਜੀ ਹੂੰ
ਲੇਕਿਨ ਜੇ ਇਸ ਸਾਲ ਦੀ ਆਪਾਂ ਗੱਲ ਕਰੀਏ ਤਾਂ ਦੇਖੋ, ਨੀਰਜ ਚੋਪੜਾ ਸਾਡੇ ਦੇਸ਼ ਦਾ ਝੰਡਾ ਲੈ ਕੇ ਚੱਲ ਰਿਹਾ ਆ, ਓਲੰਪਿਕਸ ਦੇ ਵਿੱਚ ਮੈਡਲਸ, ਵਰਲਡ ਕੱਪ ਦੇ ਵਿੱਚ ਮੈਡਲ ਆ, ਦੋਹਾ ਦੇ ਵਿੱਚ ਉਹਨਾਂ ਦਾ ਸਿਵਲ ਸਿਲਵਰ ਮੈਡਲ ਆਇਆ।
ਹੂੰ
ਲੇਕਿਨ ਇੱਕ ਟਾਰਗੇਟ ਸੈਟਅਪ ਕੀਤਾ ਸੀ, ਦੇਸ਼ ਵੀ ਦੇਖ ਰਿਹਾ ਕਿ ਨੀਰਜ ਚੋਪੜਾ ਨੱਬੇ ਮੀਟਰ ਦੀ ਲਾਂਗ ਕਦੋਂ ਟੱਪੇਗਾ, ਨੱਬੇ ਮੀਟਰ ਤੋਂ ਜ਼ਿਆਦਾ ਕਦੋਂ ਸੁੱਟੇਗਾ, ਤੇ ਅਸੀਂ ਉਹ ਟਾਰਗੇਟ ਅਚੀਵ ਕੀਤਾ, ਨੀਰਜ ਚੋਪੜਾ ਨੇ ਉਹ ਟਾਰਗੇਟ ਅਚੀਵ ਕੀਤਾ।
ਜੀ ਹੂੰ ਹਾਂਜੀ ਕੀਤਾ।
ਸੋ ਜੇ ਆਪਾਂ ਗੱਲ ਕਰੀਏ ਨੀਰਜ ਚੋਪੜਾ ਜਾਂ ਬਾਕੀ ਜਿੱਦਾਂ ਹੁਣ ਮਲਟੀਪਲ ਦੂਸਰੇ ਇਵੈਂਟਸ ਦੇ ਵਿੱਚ ਵੀ ਸਪ੍ਰਿੰਟਸ ਦੇ ਵਿੱਚ ਵੀ ਅਸੀਂ ਅੱਛਾ ਕਰ ਰਹੇ ਹਾਂ। ਰੀਲੇਜ਼ ਜਿਹੜੀਆਂ ਸਾਡੀਆਂ ਹੈਗੀਆਂ, ਉਹਦੇ ਵਿੱਚ ਅਸੀਂ ਇੰਟਰਨੈਸ਼ਨਲ ਲੈਵਲ ਦੇ ਉੱਤੇ ਬਹੁਤ ਅੱਛਾ ਕਰ ਰਹੇ ਹਾਂ। ਵਰਲਡ ਕੱਪ ਦੇ ਫਾਈਨਲ ਤੱਕ ਵੀ ਅਸੀਂ ਆਪਣੀ ਰਿਲੇ ਨੇ, ਮਿਕਸਡ ਰਿਲੇ ਨੇ ਵੀ
ਜੀ
ਹਾਸਲ ਮੁਕਾਮ ਹਾਸਲ ਕੀਤਾ ਆ। ਔਰ ਜੇ ਦੂਸਰੀਆਂ ਗੇਮਾਂ ਗੱਲ ਕਰੀਏ, ਇੱਕ ਸੌ, ਇੱਕ ਸੌ ਦਸ ਹਰਡਲ ਦੇ ਵਿੱਚ ਜਿਹੜੀ ਆ, ਹਰਡਲਸ ਦੇ ਵਿੱਚ ਜੋਤੀ ਯਰਰਾ ਕਰਕੇ ਇੱਕ ਲੜਕੀ ਹੈ ਜਿਹੜੀ ਕਿ ਲਗਾਤਾਰ ਬਹੁਤ ਅੱਛਾ ਪਰਫਾਰਮੈਂਸ ਦੇ ਰਹੀ ਹੈ।
ਜੀ ਜੀ
ਦੋ ਹਜ਼ਾਰ ਤੇਈ ਦੇ ਵਿੱਚ ਇਹ ਲੜਕੀ, ਉਹਨੇ ਨੈਸ਼ਨਲ ਰਿਕਾਰਡ ਬਣਾਇਆ ਸੀ ਔਰ ਵਰਲਡ ਯੂਨੀਵਰਸਿਟੀ ਗੇਮਸ ਦੇ ਵਿੱਚ ਬਹੁਤ ਅੱਛਾ ਰਿਜ਼ਲਟ, ਹੁਣ ਲਗਾਤਾਰ ਉਸੇ ਲਾਈਨ ਦੇ ਵਿੱਚ ਅੱਛਾ ਰਿਜ਼ਲਟ ਦੇ ਰਹੀ ਹੈ।
ਹੂੰ ਅੱਛਾ ਜੀ। ਹੂੰ
ਜੰਪਿੰਗ ਇਵੈਂਟਸ ਦੇ ਵਿੱਚ ਸਾਡਾ ਬਹੁਤ ਅੱਛਾ ਰਿਜ਼ਲਟ ਹੈ। ਲੌਂਗ ਜੰਪਰ ਸਾਡੇ ਬਹੁਤ ਅੱਛਾ ਜੰਪ ਕਰ ਰਿਹਾ, ਅੱਠ ਮੀਟਰ ਦੇ ਰੇਂਜ ਨੂੰ ਕ੍ਰਾਸ ਕਰ ਰਿਹਾ। ਸਿਮਿਲਰਲੀ ਟ੍ਰਿਪਲ ਜੰਪ ਦੇ ਵਿੱਚ ਸਾਡਾ ਬਹੁਤ ਅੱਛਾ ਰਿਜ਼ਲਟ ਹੈ।
ਜੀ।
ਸੋ ਜੇ ਐਥਲੈਟਿਕਸ ਦਾ ਦੇਖੀਏ ਤਾਂ ਜਿੱਦਾਂ ਤੁਸੀਂ ਗੱਲ ਕੀਤੀ ਕਿ ਜਿਹੜਾ ਪਾੜਾ ਸੀਗਾ ਉਹ ਬਹੁਤ ਘਟ ਗਿਆ, ਹੁਣ ਤਕਰੀਬਨ ਤਕਰੀਬਨ ਅਸੀਂ ਮੁਕਾਬਲੇ ਦੇ ਵਿੱਚ ਆ ਗਏ ਹਾਂ।
ਹੂੰ ਘਟ ਗਿਆ। ਹੂੰ
ਔਰ ਮੈਂ ਕੋਈ ਇਹ ਅਤਿਸ਼ਯੋਕਤੀ ਨਹੀਂ ਹੋਊਗੀ, ਕੋਈ ਇੱਦਾਂ ਦੀ ਗੱਲ ਨਹੀਂ ਹੋਊਗੀ, ਆਉਣ ਵਾਲੇ ਸਮੇਂ ਦੇ ਵਿੱਚ ਐਥਲੈਟਿਕਸ ਦੇ ਵਿੱਚ ਸਾਨੂੰ ਹੋਰ ਵੀ ਜ਼ਿਆਦਾ ਮੈਡਲਸ ਦੇਖਣ ਦੇ ਵਿੱਚ ਮਿਲਣ।
ਜੀ। ਸੋ ਇਹ ਬਹੁਤ ਚੰਗੀ ਗੱਲ ਹੈ ਕਿ ਐਥਲੈਟਿਕਸ ਦੇ ਵਿੱਚ ਆਪਾਂ ਅੱਗੇ ਵੀ ਵਧ ਰਹੇ ਹਾਂ ਤੇ ਹੌਲੀ ਹੌਲੀ ਬਾਹਰਲੇ ਦੇਸ਼ ਜਿਹੜੇ ਮਜ਼ਬੂਤ ਮੰਨੇ ਜਾਂਦੇ ਆ, ਉਹਨਾਂ ਦੇ ਨਾਲ ਮੁਕਾਬਲਾ ਕਰਨ ਦੇ ਪੱਧਰ ਤੱਕ ਪਹੁੰਚ ਰਹੇ ਹਾਂ।
ਬਿਲਕੁਲ
ਇਹ ਆਪਣੇ ਆਪ ਵਿੱਚ ਇੱਕ ਪ੍ਰਾਪਤੀ ਆਪਾਂ ਕਹਿ ਸਕਦੇ ਹਾਂ ਇਸ ਵਰੇ ਜੋ ਆਪਾਂ ਖਾਸ ਤੌਰ ਤੇ ਵੇਖੀ ਹੈ।
ਬਿਲਕੁਲ।
ਇਸ ਤੋਂ ਬਾਅਦ ਆਪਾਂ ਗੱਲ ਕਰੀਏ ਦੁਨੀਆ ਦੀ ਸਭ ਤੋਂ ਚਰਚਿਤ ਖੇਡ ਦੀ, ਫੁੱਟਬਾਲ ਦੁਨੀਆ ਦੀ ਸਭ ਤੋਂ ਮਕਬੂਲ ਖੇਡ ਆ। ਆਪਾਂ ਬਹੁਤ ਦੇਰ ਤੋਂ ਆਸ ਕਰ ਰਹੇ ਕਿ ਸਾਡੀ ਟੀਮ ਫੁੱਟਬਾਲ ਦੇ ਖੇਤਰ ਵਿੱਚ ਅੱਗੇ ਵਧੇ। ਫੀਫਾ ਵਿਸ਼ਵ ਕੱਪ ਖੇਡਣਾ ਹਾਲੇ ਭਾਵੇਂ ਦੂਰ ਦੀ ਗੱਲ ਲੱਗਦੀ ਹੈ, ਪਰ ਇੱਕ ਆਸ ਬਣੀ ਰਹਿੰਦੀ ਹੈ। ਪਰ ਇਸ ਸਾਲ ਇਹ ਆਸ ਨੂੰ ਬੂਰ ਪੈਂਦਾ ਹੋਇਆ ਨਜ਼ਰ ਨਹੀਂ ਆਇਆ। ਕੁਝ ਕਦਮ ਜੇ ਆਪਾਂ ਅੱਗੇ ਵਧਾਏ ਵੀ ਆ ਤਾਂ ਤਿੰਨ ਆਪਾਂ ਪਿੱਛੇ ਵੀ ਚੱਲ ਜਾਂਦੇ ਆ, ਖਾਸ ਤੌਰ ਤੇ ਫੀਫਾ ਦਰਜਾਬੰਦੀ ਦੀ ਜਦੋਂ ਗੱਲ ਹੁੰਦੀ ਹੈ। ਸੋ ਇਸ ਵਰੇ ਸਾਲ ਵੀਹ ਸੌ ਪੱਚੀ ਵਿੱਚ ਫੁੱਟਬਾਲ ਦਾ ਤੁਸੀਂ ਕਿਹੋ ਜਿਹਾ ਪੱਧਰ ਵੇਖਿਆ, ਭਾਰਤ ਵਿੱਚ ਕੀ ਪ੍ਰਾਪਤੀਆਂ ਤੁਹਾਨੂੰ ਨਜ਼ਰ ਆਈਆਂ ਤੇ ਕੀ ਜਿਹੜੇ ਧਿਆਨ ਦੇਣ ਵਾਲੇ ਨੁਕਤੇ ਨੇ ਤੁਹਾਨੂੰ ਨਜ਼ਰ ਆਏ?
ਫੁੱਟਬਾਲ ਦੀ ਜੇ ਆਪਾਂ ਗੱਲ ਕਰੀਏ ਤਾਂ ਫੁੱਟਬਾਲ ਦਾ ਜਿਵੇਂ ਤੁਸੀਂ ਆਪਣੇ ਸ਼ਬਦਾਂ ਦੇ ਵਿੱਚ ਹੀ ਦੱਸਿਆ ਕਿ ਥੋੜ੍ਹਾ ਜਿਹਾ ਜੇ ਆਪਾਂ ਸੀਨੀਅਰ ਲੈਵਲ ਦੇ ਉੱਤੇ ਦੇਖੀਏ ਤੇ ਨਿਰਾਸ਼ਾਯੋਗ ਪ੍ਰਦਰਸ਼ਨ ਰਿਹਾ ਸਾਡਾ।
ਹੂੰ ਜੀ।
ਉਹਦੇ ਪਿੱਛੇ ਕਈ ਕਾਰਨ ਨੇ,
ਹੂੰ
ਕਿਉਂਕਿ ਸਾਡਾ ਜਿਹੜਾ ਸਟਰਕਚਰ ਹੈਗਾ, ਜੇ ਆਪਾਂ ਗੱਲ ਕਰੀਏ ਸਾਡੀ ਦੋ ਪ੍ਰੋਫੈਸ਼ਨਲ ਲੀਗਸ ਚੱਲਦੀਆਂ, ਇੱਕ ਆਈ ਲੀਗ ਚੱਲਦੀ ਸੀ, ਇੱਕ I S L ਚੱਲਦਾ ਸੀ।
ਹਾਂਜੀ।
ਇਹ ਦੋਵਾਂ ਹੀ ਦੋਵਾਂ ਦੇ ਵਿੱਚ ਹੀ ਅੜਿੱਕਾ ਪਿਆ ਹੋਇਆ ਹੈ।
ਹੂੰ
ਸੋ ਪਲੇਅਰਸ ਜਿਹੜੇ ਹੈਗੇ ਉਹ ਸਰਟਨ ਨਹੀਂ ਹੈਗੇ। ਹਾਲਾਂਕਿ ਫੁੱਟਬਾਲ ਆਪਣੇ ਦੇਸ਼ ਦੇ ਵਿੱਚ ਕ੍ਰਿਕਟ ਤੋਂ ਬਾਅਦ ਦੂਸਰੀ ਸਭ ਤੋਂ ਪਪੂਲਰ ਖੇਡ ਹੈ, ਲੋਕਾਂ ਦਾ ਫੁੱਟਬਾਲ ਦੇ ਨਾਲ ਪਿਆਰ ਬਹੁਤ ਜ਼ਿਆਦਾ ਹੈ।
ਹੂੰ ਜੀ ਬਹੁਤ ਹੈ।
ਲੇਕਿਨ ਜੇ ਸੀਨੀਅਰ ਟੀਮ ਦੀ ਗੱਲ ਕਰੀਏ ਤੇ ਸੀਜ਼ਨ ਅਸੀਂ ਤਕਰੀਬਨ ਇੱਕ ਸੌ ਚੌਵੀ ਪੋਜੀਸ਼ਨ ਤੇ ਸ਼ੁਰੂ ਕੀਤਾ ਸੀਗਾ, ਇੱਕ ਸੌ ਚੌਵੀਵੀਂ ਪੋਜੀਸ਼ਨ ਤੇ, ਤੇ ਮੈਨੂੰ ਲੱਗਦਾ ਹੈ ਕਿ ਇਹ ਸੀਜ਼ਨ ਐਂਡਿੰਗ ਤੱਕ ਅਸੀਂ ਇੱਕ ਸੌ ਪੰਜਾਹ ਦੇ ਲਾਗੇ ਛਾਗੇ, ਚਾਲੀ ਪਲੱਸ ਤੇ ਤਾਂ ਅਸੀਂ ਪਹੁੰਚ ਚੁੱਕੇ ਹਾਂ, ਇੱਕ ਸੌ ਪੰਜਾਹ ਦੇ ਥੱਲੇ ਵੀ ਚਲੇ ਜਾਵਾਂਗੇ।
ਹੂੰ ਜੀ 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 ਹੂੰ
ਭਾਰਤ ਕਿਸੇ ਸਮੇਂ ਅੱਸੀ ਤੋਂ ਨੱਬੇ ਦੇ ਰੈਂਕ ਦੇ ਵਿੱਚ ਚੱਲ ਰਿਹਾ ਸੀ ਔਰ ਜ਼ਿਆਦਾ ਪੁਰਾਣੀ ਗੱਲ ਨਹੀਂ, ਪਿਛਲੇ ਦੋਹਾਂ ਤਿੰਨਾਂ ਸਾਲਾਂ ਦੀ ਗੱਲ ਹੈ।
ਆ ਗਿਆ ਸੀ ਜੀ। ਜੀ।
ਪਰ ਜੇ ਆਪਾਂ ਦੇਖੀਏ ਕਿ ਟਨਲ ਦੇ ਐਂਡ ਦੇ ਵਿੱਚ ਇੱਕ ਲਾਈਟ ਨਜ਼ਰ ਆਉਂਦੀ ਆ, ਉਹ ਇਸ ਤਰੀਕੇ ਨਾਲ ਹੈ ਕਿ ਸਾਡੀ ਲੜਕਿਆਂ ਦੀ, ਯੰਗ ਬੱਚਿਆਂ ਦੀ ਸਤਾਰਾਂ ਵੂਮਨ ਜਿਹੜੀ ਸਾਡੀ ਟੀਮ ਹੈ, ਉਹ ਏਸ਼ੀਆ ਕੱਪ ਲਈ ਕੁਆਲੀਫਾਈ ਕੀਤਾ।
ਜੀ। ਜੀ।
ਵੂਮਨ ਏਸ਼ੀਆ ਕੱਪ ਲਈ ਜਿਹੜਾ ਕੁਆਲੀਫਾਈ ਕਰਨਾ ਇੱਕ ਬੜੀ ਵੱਡੀ ਅਚੀਵਮੈਂਟ ਹੈਗੀ ਆ।
ਜੀ।
ਔਰ ਜੇ ਅਸੀਂ ਯੰਗ ਬੱਚਿਆਂ ਦੀ, ਲੜਕਿਆਂ ਦੀ ਗੱਲ ਕਰੀਏ, ਉਹਨਾਂ ਨੇ ਵੀ ਇੱਕ ਦੋ ਟੂਰਨਾਮੈਂਟ ਜਿੱਤੇ ਨੇ ਔਰ ਉਹਨਾਂ ਦੀ ਵੀ ਬਹੁਤ ਅੱਛੀ ਪਰਫਾਰਮੈਂਸ ਰਹੀ ਹੈ।
ਹੂੰ। ਜੀ।
ਪਿੱਛੇ ਉਹਨਾਂ ਨੇ ਈਰਾਨ ਵਰਗੀ ਸ਼ਕਤੀਸ਼ਾਲੀ ਟੀਮ ਨੂੰ ਹਰਾਇਆ ਔਰ ਮੈਨੂੰ ਲੱਗਦਾ ਹੈ ਕਿ ਬੱਚਿਆਂ ਦੇ ਵਿੱਚ ਸਾਡਾ ਭਵਿੱਖ ਹੈ, ਜੂਨੀਅਰ ਪਲੇਅਰਸ ਦੇ ਵਿੱਚ ਸਾਡਾ ਭਵਿੱਖ ਹੈ, ਉਹ ਸਿਕਿਉਰ ਹੈ।
ਜੀ। ਜੀ।
ਸੀਨੀਅਰ, ਇਹ ਜੂਨੀਅਰਸ ਨੇ ਕੱਲ੍ਹ ਨੂੰ ਸੀਨੀਅਰ ਬਣਨਾ ਆ। ਹਾਲਾਂਕਿ ਇਸ ਸਾਲ ਪਰਫਾਰਮੈਂਸ ਸਾਡੀ ਸੀਨੀਅਰ ਟੀਮ ਦੀ ਅੱਛੀ ਨਹੀਂ ਰਹੀ, ਲੇਕਿਨ ਇਸ ਜਦੋਂ ਜੂਨੀਅਰ ਲੈਵਲ ਦੇ ਪਲੇਅਰ ਸੀਨੀਅਰ ਲੈਵਲ ਤੇ ਜਾਣਗੇ ਤੇ ਮੈਨੂੰ ਲੱਗਦਾ ਕਿ ਇਹ ਜ਼ਰੂਰ ਅੱਛਾ ਪਰਫਾਰਮ ਕਰਨਗੇ ਔਰ ਸਾਨੂੰ ਨਿਰਾਸ਼ ਹੋਣ ਦੀ ਜ਼ਰੂਰਤ ਨਹੀਂ ਹੈ।
ਜੀ। ਜੀ।
ਮੈਨੂੰ ਲੱਗਦਾ ਕਿ ਇਸ ਸਾਲ ਹਾਲਾਂਕਿ ਸੀਨੀਅਰ ਟੀਮ ਨੇ ਵਧੀਆ ਪਰਫਾਰਮ ਨਹੀਂ ਕੀਤਾ, ਪਰ ਆਉਣ ਵਾਲੇ ਸਮੇਂ ਦੇ ਵਿੱਚ ਆਸ ਬੱਝੀ ਹੋਈ ਹੈ।
ਜੀ। ਫੁੱਟਬਾਲ ਦੀ ਜਦੋਂ ਗੱਲ ਹੁੰਦੀ ਹੈ ਤਾਂ ਅਰਜਨਟੀਨਾ ਦੇ ਸਟਾਰ ਖਿਡਾਰੀ ਲਿਓਨਲ ਮੈਸੀ ਦਾ ਨਾਂ ਜ਼ਰੂਰ ਆਉਂਦਾ ਹੈ। ਮੈਸੀ ਦੀ ਟੀਮ ਅਰਜਨਟੀਨਾ ਨੇ ਕੋਪਾ ਅਮਰੀਕਾ ਦਾ ਖਿਤਾਬ ਜਿੱਤਿਆ ਤੇ ਫਿਰ ਪਿਛਲੇ ਦਿਨਾਂ ਦੌਰਾਨ ਲਿਓਨਲ ਮੈਸੀ ਭਾਰਤ ਦੌਰੇ ਤੇ ਆਏ ਆਪਣੇ ਦੋ ਸਾਥੀਆਂ ਦੇ ਨਾਲ। ਬਹੁਤ ਚਰਚਾ ਹੋਈ ਇਸ ਦੌਰੇ ਦੀ ਤੇ ਬਹੁਤ ਲੋਕੀ ਕਹਿੰਦੇ ਸੀ ਕਿ ਇਹਨਾਂ ਫੁੱਟਬਾਲ ਨੂੰ ਹੁਲਾਰਾ ਮਿਲੂਗਾ ਤੇ ਭਾਰਤੀ ਫੁੱਟਬਾਲ ਵਿੱਚ ਇੱਕ ਨਵੀਂ ਜਾਨ ਜਿਹੜੀ ਆ ਉਹ ਪਊਗੀ। ਤੁਹਾਨੂੰ ਲੱਗਦਾ ਕਿ ਲਿਓਨਲ ਮੈਸੀ ਦੇ ਭਾਰਤ ਫੇ- ਫੇਰੀ ਨਾਲ ਸਾਡੇ ਜਿਹੜਾ ਢਾਂਚਾ ਆ ਫੁੱਟਬਾਲ ਦਾ, ਜਿਹੜਾ ਆਪਾਂ ਪਹਿਲਾਂ ਹੀ ਦੇਖ ਰਹੇ ਕਿ ਸੰਘਰਸ਼ ਕਰ ਰਿਹਾ ਹੈ, ਉਹ ਕੁਝ ਪ੍ਰਭਾਵਿਤ ਹੋਊਗਾ? ਇਸ ਬਾਰੇ ਤੁਹਾਡਾ ਕੀ ਮੰਨਣਾ ਹੈ ਲਿਓਨਲ ਮੈਸੀ ਦੀ ਜੋ ਫੇਰੀ ਭਾਰਤ ਵਿੱਚ ਹੋਈ ਹੈ?
ਦੇਖੋ, ਲਿਓਨਲ ਮੈਸੀ ਤਿੰਨ ਦਿਨ ਲਈ, ਸੁਆਰੇਜ਼ ਤੇ ਡੀ ਪੌਲ ਤੇ ਲਿਓਨਲ ਮੈਸੀ ਤਿੰਨੇ ਅੰਤਰਰਾਸ਼ਟਰੀ ਲੈਵਲ ਦੇ ਬਹੁਤ ਸੁਪਰਸਟਾਰ ਨੇ, ਜਿਹੜੇ ਕਿ ਅਮਰੀਕਾ ਦੀ ਲੀਗ ਦੇ ਵਿੱਚ ਇਸ ਵੇਲੇ ਖੇਡ ਰਹੇ ਨੇ ਔਰ ਬਹੁਤ ਅੱਛਾ ਪਰਫਾਰਮ ਕਰ ਰਹੇ ਨੇ।
ਜੀ। ਜੀ। ਹੂੰ। ਜੀ। ਹਾਂਜੀ।
ਜੇ ਲਿਓਨਲ ਮੈਸੀ ਦੀ ਗੱਲ ਕੀਤੀ ਜਾਵੇ ਤੇ ਫੁੱਟਬਾਲ ਦੇ ਰੱਬ ਦਾ ਦਰਜਾ ਉਹਨਾਂ ਨੂੰ ਦਿੱਤਾ ਗਿਆ ਹੈ।
ਹੂੰ।
ਪੇਲੇ, ਮੈਰਾਡੋਨਾ ਤੇ ਉਸ ਤੋਂ ਬਾਅਦ ਲਿਓਨਲ ਮੈਸੀ, ਇਹ ਤਿੰਨ ਬੰਦੇ ਵਿਲੱਖਣ ਇੱਕ ਅਲੱਗ ਸ਼ਖਸੀਅਤ ਦੇ ਮਾਲਕ ਨੇ, ਅਲੱਗ ਖੜੇ ਨੇ।
ਜੀ। ਬਿਲਕੁਲ।
ਤੇ ਕੋਈ ਵੀ ਇਦਾਂ ਦਾ ਸਟਾਰ ਜਦੋਂ ਤੁਹਾਡੇ ਘਰ ਆਉਂਦਾ ਆ ਤੇ ਇੱਕ ਖੁਸ਼ੀ ਹੁੰਦੀ ਹੈ, ਇੱਕ ਪ੍ਰੋਤਸਾਹਨ ਮਿਲਦਾ ਆ।
ਹੂੰ।
ਲੇਕਿਨ ਥੋੜ੍ਹੀ ਜਿਹੀ ਨਿਰਾਸ਼ਾ ਹੋਈ ਸੀ ਜਦੋਂ ਕਲਕੱਤੇ ਫੈਨਸ ਦਾ ਪ੍ਰੇਮ ਇਸ ਕਦਰ ਹਾਵੀ ਹੋ ਗਿਆ ਕਿ ਉਹਨਾਂ ਨੇ ਇਸ ਚੀਜ਼ ਦਾ ਇਤਰਾਜ਼ ਕੀਤਾ ਕਿ ਉਹ ਲਿਓਨਲ ਮੈਸੀ ਨੂੰ ਚੰਗੀ ਤਰ੍ਹਾਂ ਦੇਖ ਨਹੀਂ ਸਕੇ, ਮਿਲ ਨਹੀਂ ਸਕੇ।
ਹੂੰ। ਜੀ ਜੀ।
ਸੋ ਗੱਲ ਆ ਜਾਂਦੀ ਹੈ ਫੈਡਰੇਸ਼ਨ ਦੇ ਉੱਤੇ। ਫੈਡਰੇਸ਼ਨ ਨੇ ਉਸੇ ਵੇਲੇ ਹੀ ਕਹਿ ਦਿੱਤਾ ਕਿ ਸਾਡਾ ਕੋਈ ਨਾਤਾ ਵਾਸਤਾ ਨਹੀਂ ਹੈ ਇਸ ਮੈਸੀ ਦੇ ਟੂਰ ਨੂੰ ਲੈ ਕੇ।
ਹੂੰ। ਹੂੰ।
ਸੋ ਜਦੋਂ ਤੱਕ ਅਸੀਂ ਐਸਕੇਪ ਕਰਦੇ ਹਾਂ, ਚਲੋ ਇਹ ਇੱਕ ਅਲੱਗ ਗੱਲ ਹੋ ਗਈ, ਪਰ ਮੈਨੂੰ ਇਹ ਲੱਗਦਾ ਕਿ ਜਿਹੜਾ ਲਿਓਨਲ ਮੈਸੀ ਦਾ ਇਹ ਟੂਰ ਹੈ, ਇਹਦੇ ਵਿੱਚ ਲੋਕੀ ਜਿਹੜੇ ਹੈਗੇ ਆ ਉਹ ਬਹੁਤ ਜ਼ਿਆਦਾ ਐਨਕਰੇਜ ਹੋਏ ਆ, ਕਿਉਂਕਿ ਟੀਵੀ ਇੱਕ ਇਦਾਂ ਦਾ ਜ਼ਰੀਆ ਹੈਗਾ ਆ, ਹਰ ਇੱਕ ਬੱਚੇ, ਹਰ ਇੱਕ ਇਨਸਾਨ ਦੀ ਜਿਹੜੀ ਪਰਫਾਰਮੈਂਸ ਹੈਗੀ ਹੈ, ਪਲੇਅਰ ਦੀ ਪਰਫਾਰਮੈਂਸ ਹੈਗੀ ਆ, ਉਹ ਐਕਸੈਸਿਬਲ ਹੋ ਜਾਂਦੀ ਹੈ।
ਜੀ। ਹੂੰ। ਜੀ।
ਔਰ ਜਦੋਂ ਉਸ ਸਟਾਰ ਨੂੰ ਤੁਸੀਂ ਆਪਣੇ ਅੱਖਾਂ ਦੇ ਨਾਲ ਸਾਹਮਣੇ ਦੇਖਦੇ ਹੋ, ਮਿਲਦੇ ਹੋ, ਮਹਿਸੂਸ ਕਰਦੇ ਹੋ, ਉਹਦਾ ਇੱਕ ਅਲੱਗ ਹੀ ਨਸ਼ਾ ਹੁੰਦਾ। ਔਰ ਮੈਂ ਦੇਖਿਆ ਆ, ਕਿਉਂਕਿ ਮੈਂ ਕਾਲਜ ਦੇ ਵਿੱਚ ਕੰਮ ਕਰਨਾ ਆ, ਲਿਓਨਲ ਮੈਸੀ ਦੇ ਗੇੜੇ ਤੋਂ ਬਾਅਦ ਕਈ ਬੱਚੇ ਮੈਸੀ ਵਾਲੀ ਜਰਸੀ ਪਾ ਕੇ ਸਾਡੀਆਂ ਗਰਾਊਂਡਾਂ ਦੇ ਵਿੱਚ ਵੀ ਦੇਖਣ ਨੂੰ ਮਿਲੇ ਨੇ।
ਜੀ ਜੀ
ਸੋ ਮੈਨੂੰ ਲੱਗਦਾ ਕਿ ਇਸ ਚੀਜ਼ ਦਾ ਇੱਕ ਬਹੁਤ ਵਧੀਆ ਤੇ ਪੋਜ਼ਿਟਿਵ ਪ੍ਰਭਾਵ ਰਹੇਗਾ ਔਰ ਇਹ ਆਪਣੇ ਲਈ ਇੱਕ ਇਨਕਰੇਜਿੰਗ ਸਾਈਨ ਹੈ।
ਜੀ ਜੀ। ਹੁਣ ਆਪਾਂ ਗੱਲ ਕਰਦੇ ਹਾਂ ਦਿਮਾਗੀ ਖੇਡ ਸ਼ਤਰੰਜ ਦੀ, ਕਿਉਂਕਿ ਇਹ ਵੀ ਇੱਕ ਅਜਿਹੀ ਖੇਡ ਹੈ, ਇਹਦੇ ਵਿੱਚ ਇਹ ਵਰ੍ਹਾ ਸਾਲ ਵੀਹ ਸੌ ਪੱਚੀ ਬਹੁਤ ਯਾਦਗਾਰ ਰਿਹਾ। ਸਾਡੇ ਦੋ ਖਿਡਾਰੀ ਜਿਹੜੇ ਨੇ ਵਿਸ਼ਵ ਪੱਧਰ ਉੱਤੇ ਚਮਕੇ ਨੇ, ਡੀ ਗੁਕੇਸ਼ ਅਤੇ ਦਿਵਿਆ ਦੇਸ਼ਮੁਖ। ਇਹ ਜਿਹੜੀ ਖੇਡ ਆ, ਇਹਦੇ ਵਿੱਚ ਸਾਡੇ ਨੌਜਵਾਨ ਖਿਡਾਰੀ ਬਹੁਤ ਅੱਗੇ ਆ ਰਹੇ। ਆਰ ਪ੍ਰਗਨਾਨੰਦਾ ਇੱਕ ਹੋਰ ਖਿਡਾਰੀ ਹੈ ਜਿਹੜਾ ਆ ਰਿਹਾ। ਸੋ ਸ਼ਤਰੰਜ ਦੇ ਵਿੱਚ ਤੁਹਾਨੂੰ ਲੱਗਦਾ ਹੈ ਕਿ ਹੁਣ ਆਪਾਂ ਵਿਸ਼ਵ ਪੱਧਰ ਉੱਪਰ ਚਮਕ ਵੀ ਰਹੇ ਹਾਂ ਤੇ ਆਉਂਦੇ ਸਮਿਆਂ ਦੌਰਾਨ ਵੀ ਚੈਂਪੀਅਨ ਬਣੇ ਰਹਾਂਗੇ, ਜਿਸ ਤਰ੍ਹਾਂ ਦਾ ਪ੍ਰਦਰਸ਼ਨ ਆਪਾਂ ਇਸ ਵਰੇ ਵੇਖਿਆ?
ਦੇਖੋ, ਸ਼ਤਰੰਜ ਦਾ ਜਨਮਦਾਤਾ ਭਾਰਤ ਹੈ।
ਹੂੰ
ਸ਼ਤਰੰਜ ਖੇਡ ਦੀ ਇਜਾਦ ਜਿਹੜੀ ਹੋਈ ਹੈ, ਉਹ ਭਾਰਤ ਦੇ ਵਿੱਚ ਹੋਈ ਹੈ।
ਜੀ।
ਔਰ ਜੇ ਆਪਾਂ ਇਸ ਦੌਰ ਦੀ ਜਿਹੜੀ ਅੱਜ ਦੀ ਕਾਮਯਾਬੀ ਦੀ ਦੌਰ ਦੀ ਜੇ ਸ਼ੁਰੂਆਤ ਕਰੀਏ ਤੇ ਵਿਸ਼ਵਨਾਥਨ ਆਨੰਦ ਨੇ ਵਿਸ਼ਵ ਚੈਂਪੀਅਨ ਬਣ ਕੇ ਸਾਡੇ ਦੇਸ਼ ਦੇ ਲਈ ਇੱਕ ਇਸ ਤਰੀਕੇ ਦਾ ਦੀਪ ਪ੍ਰਜਵਲਿਤ ਕੀਤਾ ਕਿ ਅਸੀਂ ਇਹ ਸਭ ਕੁਝ ਕਰ ਸਕਦੇ ਹਾਂ। ਉਸ ਤੋਂ ਬਾਅਦ ਗੁਕੇਸ਼, ਦਿਵਿਆ ਦੇਸ਼ਮੁਖ, ਇਹ ਪ੍ਰਗਨਾਥ, ਇਹ ਸਾਰੇ ਪਲੇਅਰ ਨਿਕਲ ਕੇ ਆਏ।
ਜੀ ਜੀ
ਇਸ ਵੇਲੇ ਸਾਡੇ ਕੋਲ ਪਹਿਲੋਂ ਗ੍ਰੈਂਡ ਮਾਸਟਰਸ ਦੀ ਗਿਣਤੀ ਇੱਕਾ ਦੁੱਕਾ ਹੁੰਦੀ ਸੀ, ਹੁਣ ਸਾਡੇ ਕੋਲ ਕਈ ਗ੍ਰੈਂਡ ਮਾਸਟਰਸ ਨੇ, ਕਿਉਂਕਿ ਸ਼ਤਰੰਜ ਦੀ ਖੇਡ ਦੇ ਵਿੱਚ ਗ੍ਰੈਂਡ ਮਾਸਟਰ ਦਾ ਖਿਤਾਬ ਹਾਸਲ ਕਰਨਾ ਵੀ ਇੱਕ ਆਪਣੇ ਆਪ ਦੇ ਵਿੱਚ ਬੜੀ ਵੱਡੀ ਗੱਲ ਹੁੰਦੀ ਹੈ।
ਜੀ। ਹੂੰ ਹਾਂਜੀ।
ਅੱਜ ਦੇ ਦੌਰ ਦੇ ਵਿੱਚ ਭਾਰਤ ਕੋ ਵਿੱਚ ਕਈ ਗ੍ਰੈਂਡ ਮਾਸਟਰਸ ਨੇ ਔਰ ਸ਼ਤਰੰਜ ਦੀ ਜਿਹੜੀ ਪਪੂਲੈਰਿਟੀ ਹੈ, ਇਹ ਸਿਰ ਚੜ੍ਹ ਕੇ ਬੋਲ ਰਹੀ ਹੈ।
ਜੀ।
ਜਿੱਦਾਂ ਤੁਸੀਂ ਕਿਹਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਨਾ ਸਿਰਫ ਇੱਥੇ ਤੱਕ ਸੀਮਿਤ ਰਹੇਗੀ, ਆਉਣ ਵਾਲੇ ਸਮੇਂ ਦੇ ਵਿੱਚ ਮੈਂ ਦੇਖ ਸਕਦਾ ਹਾਂ ਕਿ ਸ਼ਾਇਦ ਵਰਲਡ ਕੱਪ ਦੇ ਫਾਈਨਲਿਸਟ ਵੀ ਭਾਰਤ ਦੇ ਹੀ ਖਿਲਾੜੀ ਹੋ ਜਾਣਗੇ।
ਅੱਛਾ ਜੀ। ਜੀ ਜੀ ਜੀ।
ਟੀਮ ਚੈਂਪੀਅਨਸ਼ਿਪ ਦੇ ਵਿੱਚ ਅਸੀਂ ਅੱਛਾ ਕਰਾਂਗੇ। ਰਸ਼ੀਆ, ਅਮਰੀਕਾ, ਚਾਈਨਾ, ਟ੍ਰੈਡੀਸ਼ਨਲੀ ਇਹ ਸਾਰੀਆਂ ਟੀਮਾਂ ਅੱਛਾ ਕਰਦੀਆਂ ਰਹੀਆਂ, ਪਰ ਭਾਰਤ ਦਾ ਜਿਹੜਾ ਹੈਗਾ ਆ ਆਉਣ ਦਾ ਭਵਿੱਖ ਜਿਹੜਾ ਹੈਗਾ ਆਉਣ ਵਾਲਾ, ਉਹ ਬਹੁਤ ਹੀ ਬ੍ਰਾਈਟ ਹੈ ਸ਼ਤਰੰਜ ਨੂੰ ਲੈ ਕੇ।
ਜੀ ਜੀ ਜੀ। ਤੇ ਸ਼ਤਰੰਜ ਵਾਂਗ ਹੋਰ ਕਿਹੜੀਆਂ ਖੇਡਾਂ ਤੁਸੀਂ ਮੰਨਦੇ ਹੋ ਜਿਨ੍ਹਾਂ ਵਿੱਚ ਇਸ ਵਰੇ ਆਪਾਂ ਅੱਗੇ ਵਧੇ ਹਾਂ, ਜਿਨ੍ਹਾਂ ਨੇ ਖਾਸ ਤੌਰ ਤੇ ਤੁਹਾਡਾ ਧਿਆਨ ਆਪਣੇ ਵੱਲ ਖਿੱਚਿਆ, ਉਹਨਾਂ ਖੇਡਾਂ ਬਾਰੇ ਵੀ ਜ਼ਰੂਰ ਗੱਲ ਸਾਂਝੀ ਕਰੋ।
ਦੇਖੋ, ਭਾਰਤ ਇੱਕ ਵਿਸ਼ਵ ਸ਼ਕਤੀ ਬਣਨ ਵੱਲ ਜਾ ਰਿਹਾ ਆ ਤੇ ਭਾਰਤ ਦੀ ਜਿਹੜੀਆਂ ਟ੍ਰੈਡੀਸ਼ਨਲ ਗੇਮਸ ਹੈਗੀਆਂ, ਜਿਹਦੇ ਵਿੱਚ ਕਬੱਡੀ, ਖੋ ਖੋ, ਇਹ ਸਾਰੀਆਂ ਚੀਜ਼ਾਂ ਨੂੰ ਖੇਲੋ ਇੰਡੀਆ ਦੇ ਇੱਕ ਨਾਰਾ ਚੱਲਿਆ ਆ ਪ੍ਰਧਾਨ ਮੰਤਰੀ ਵੱਲੋਂ, ਉਹਦੇ ਵਿੱਚ ਉਹਨੂੰ ਪਪੂਲਰਾਈਜ਼ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਜੀ। ਕਬੱਡੀ, ਜੀ ਜੀ ਜੀ
ਔਰ ਇਹਦੇ ਵਿਸ਼ਵ ਕੱਪ ਹੋਏ, ਇਹ ਵਿਸ਼ਵ ਕੱਪ ਦੋਨਾਂ ਦੇ ਦੋਨਾਂ ਇਵੈਂਟਸ ਦੇ ਵਿੱਚ ਅਸੀਂ ਜਿੱਤੇ, ਮੈਨ ਵੂਮਨ ਸੈਕਸ਼ਨ ਦੇ ਵਿੱਚ ਵੀ ਜਿੱਤੇ।
ਹੂੰ ਜੀ
ਇਹ ਇੱਕ ਵੱਡੀ ਅਚੀਵਮੈਂਟ ਹੈਗੀ ਆ, ਕਿਉਂਕਿ ਆਪਣੀਆਂ ਟ੍ਰੈਡੀਸ਼ਨਲ ਖੇਡਾਂ ਜਿਹੜੀਆਂ ਭਾਰਤੀ ਵਿਰਾਸਤੀ ਖੇਡਾਂ ਨੇ, ਇਹਨਾਂ ਨੂੰ ਅੰਤਰਰਾਸ਼ਟਰੀ ਪੱਧਰ ਤੇ ਪਹੁੰਚਾਉਣਾ ਉਹ ਇੱਕ ਬੜੀ ਵੱਡੀ ਅਚੀਵਮੈਂਟ ਹੈ ਸਾਡੀ।
ਜੀ
ਕੋਰੀਆ ਵਰਗੀਆਂ ਟੀਮਾਂ, ਆਪਣੀਆਂ ਈਰਾਨ ਵਰਗੀਆਂ ਟੀਮਾਂ, ਇਹਨਾਂ ਸਾਰਿਆਂ ਨੇ ਬੜਾ ਅੱਛਾ ਪਰਫਾਰਮ ਕੀਤਾ ਔਰ ਲਗਾਤਾਰ ਏਸ਼ੀਅਨ ਗੇਮਸ ਦੇ ਵਿੱਚ ਕਬੱਡੀ ਦਾ ਟੂਰਨਾਮੈਂਟਸ ਹੋ ਰਿਹਾ, ਖੋ ਖੋ ਦੀ ਲੀਗ ਹੋ ਰਹੀ ਹੈ, ਇਹ ਸਾਰੀਆਂ ਗੇਮਾਂ ਦੇ ਵਿੱਚ ਅਸੀਂ ਅੱਛਾ ਕਰ ਰਹੇ ਹਾਂ।
ਜੀ। ਹੂੰ।
ਇੱਕ ਬਹੁਤ ਵਿਲੱਖਣ ਜਿਹੀ ਅਚੀਵਮੈਂਟ ਹੈ ਜਿਹੜੀ ਕਿ ਅਣਦੇਖੀ ਰਹਿ ਜਾਵੇਗੀ ਜੇ ਮੈਂ ਗੱਲ ਨਾ ਕਰਾਂ।
ਜੀ ਜੀ ਜੀ
ਸਕੁਆਸ਼ ਦੇ ਵਿੱਚ ਸਕੁਆਸ਼ ਦੇ ਵਿੱਚ ਅਸੀਂ ਵਰਲਡ ਕੱਪ ਜਿੱਤਿਆ।
ਹੂੰ।
ਬਾਕਸਿੰਗ ਦੇ ਵਿੱਚ ਇਸ ਵਾਰੀ ਵਰਲਡ ਕੱਪ ਦੇ ਵਿੱਚ ਵੀਹ ਮੈਡਲ ਹਾਸਲ ਕੀਤੇ।
ਅੱਛਾ ਜੀ।
ਇਹ ਇੱਕ ਆਪਣੇ ਆਪ ਦੇ ਵਿੱਚ ਇੱਕ ਬੜੀ ਵੱਡੀ ਅਚੀਵਮੈਂਟ ਹੈ।
ਜੀ।
ਆਰਚਰੀ ਦੇ ਵਿੱਚ ਅਸੀਂ ਜੇ ਗੱਲ ਕਰੀਏ ਤਾਂ ਕੋਰੀਆ ਦੇ ਵਿੱਚ ਜਾ ਕੇ ਕੋਰੀਆ ਦੇ ਵਿੱਚ ਜਾ ਕੇ ਗੋਲਡ ਮੈਡਲ ਹਾਸਲ ਕਰਨਾ, ਕਿਉਂਕਿ ਆਰਚਰੀ ਦੇ ਵਿੱਚ ਸਾਊਥ ਕੋਰੀਆ ਆਪਣੇ ਆਪ ਦੇ ਵਿੱਚ ਇੱਕ ਅਲੱਗ ਹੀ ਦਰਜਾ ਰੱਖਦਾ, ਉੱਥੇ ਜਾ ਕੇ ਮੈਡਲ ਜਿੱਤਣੇ।
ਹੂੰ। ਬਿਲਕੁਲ।
ਸ਼ੂਟਿੰਗ ਸਾਡੀ ਟ੍ਰੈਡੀਸ਼ਨਲ ਗੇਮ ਹੈਗੀ ਹੈ, ਉਹਦੇ ਵਿੱਚ ਪਿਸਟਲ ਦੇ ਵਿੱਚ ਪਹਿਲੀ ਵਾਰੀ ਸਾਡਾ ਦਸ ਮੀਟਰ ਪਿਸਟਲ ਦੇ ਵਿੱਚ ਵੀ ਸਾਡਾ ਵਰਲਡ ਚੈਂਪੀਅਨ ਹੋਇਆ।
ਜੀ।
ਸੋ ਸ਼ੂਟਿੰਗ, ਆਰਚਰੀ, ਇਹ ਸਾਰੀਆਂ ਇਵੈਂਟਸ ਜਿਹੜੀਆਂ ਹੈਗੀਆਂ ਨੇ, ਸਕੁਆਸ਼ ਹੋ ਗਈ, ਇਹਨਾਂ ਸਾਰਿਆਂ ਦੇ ਵਿੱਚ ਸਾਡੇ ਖਿਡਾਰੀ ਬਹੁਤ ਅੱਛਾ ਕਰ ਰਹੇ।
ਜੀ ਜੀ।
ਜੇ ਜੇ ਸੰਪੂਰਨ ਤੌਰ ਤੇ ਇੱਕ ਰਾਊਂਡ ਅਪ ਵਿਊ ਲਈ ਜਾਵੇ ਤਾਂ ਮਲਟੀਪਲ ਗੇਮਾਂ ਦੇ ਵਿੱਚ ਸਾਡਾ ਰਿਜ਼ਲਟ ਬਹੁਤ ਅੱਛਾ ਹੈ।
ਜੀ। ਸੋ ਕੁੱਲ ਮਿਲਾ ਕੇ ਸਾਲ ਵੀਹ ਸੌ ਪੱਚੀ ਜਿਹੜਾ ਹੈ ਉਹ ਖੇਡਾਂ ਪੱਖੋਂ ਸਾਡੇ ਦੇਸ਼ ਲਈ ਤਾਂ ਬਿਹਤਰੀਨ ਸਾਬਤ ਹੋਇਆ ਤੇ ਅੱਗੇ ਲਈ ਬਹੁਤ ਆਸ ਜਗੀ ਹੈ। ਤੇ ਜਦੋਂ ਆਪਾਂ ਗੱਲ ਕਰਦੇ ਅੱਗੇ ਦੀ ਆਸ ਦੀ, ਤਾਂ ਹੁਣ ਜਿਹੜਾ ਸਾਲ ਨਵਾਂ ਆਉਣਾ ਹੈ ਸਾਲ ਵੀਹ ਸੌ ਛੱਬੀ, ਤੋਂ ਉਸ ਤੋਂ ਅੱਗੇ ਜਿਹੜਾ ਆਉਣ ਵਾਲਾ ਸਮਾਂ ਹੈ, ਵੀਹ ਸੌ ਪੱਚੀ ਦੀਆਂ ਪ੍ਰਾਪਤੀਆਂ ਤੁਹਾਡੇ ਮੁਤਾਬਕ ਕਿੰਨਾ ਕੁ ਸਹਾਈ ਸਾਬਤ ਹੋਣਗੀਆਂ ਜਾਂ ਅੱਗੇ ਤੁਸੀਂ ਕਿੰਨੀਆਂ ਕੁ ਸੰਭਾਵਨਾਵਾਂ ਵੇਖਦੇ ਹੋ ਨਵੇਂ ਵਰੇ ਤੇ ਉਸ ਤੋਂ ਅੱਗੇ ਆਉਣ ਵਾਲੇ ਸਮੇਂ ਲਈ?
ਦੇਖੋ ਜੀ, ਨੀਂਹ ਇਮਾਰਤ ਦੀ ਉਸਾਰੀ ਹੁੰਦੀ ਹੈ, ਜੇ ਨੀਂਹ ਚੰਗੀ ਹੈ ਤੇ ਉਹਦੇ ਉੱਤੇ ਇਮਾਰਤ ਚੰਗੀ ਹੀ ਖੜੀ ਹੁੰਦੀ ਹੈ।
ਜੀ। ਹੂੰ।
ਦੋ ਦੋ ਹਜ਼ਾਰ ਪੱਚੀ ਜਿਹੜਾ ਹੈ ਇਹਨੇ ਬਹੁਤ ਅੱਛਾ ਰਿਜ਼ਲਟ ਸਾਨੂੰ ਦਿੱਤਾ ਔਰ ਇਹਦੇ ਵਿੱਚ ਕੋਈ ਸ਼ੱਕ ਵਾਲੀ ਗੱਲ ਨਹੀਂ ਕਿ ਦੋ ਹਜ਼ਾਰ ਛੱਬੀ ਪੱਚੀ ਤੋਂ ਬਿਹਤਰ ਹੀ ਆਵੇਗਾ।
ਜੀ। ਜੀ।
ਇਹਦੇ ਵਿੱਚ ਕੋਈ ਸਾਨੂੰ ਸੋਚਣ ਦੀ ਉਹ ਜ਼ਰੂਰਤ ਨਹੀਂ ਹੈਗੀ, ਕਿਉਂਕਿ ਸਰਕਾਰਾਂ ਦਾ ਵੀ ਜਿਹੜਾ ਨਜ਼ਰੀਆ ਖੇਡ ਦੇ ਪ੍ਰਤੀ ਵੱਧ ਗਿਆ ਆ। ਪਿਛਲੇ ਸਾਲ ਸਾਡਾ ਜਿਹੜਾ ਸੈਂਟਰ ਗਵਰਨਮੈਂਟ ਦਾ ਬਜਟ ਤਕਰੀਬਨ ਸੈਂਤੀ ਸੌ ਅਠੱਤੀ ਸੌ ਕਰੋੜ ਸੀਗਾ, ਤੇ ਹੋਣ ਵਾਲੇ ਸਮੇਂ ਦੇ ਵਿੱਚ ਮੈਂ ਮਹਿਸੂਸ ਕਰਦਾ ਕਿ ਇਹ ਜ਼ਿਆਦਾ ਵਧੇਗਾ ਔਰ ਜਦੋਂ ਇਹ ਪੈਸਾ ਆਉਂਦਾ ਆ, ਲੋਕਾਂ ਦਾ ਇੰਟਰਸਟ ਹੁੰਦਾ ਆ, ਤਾਂ ਗੇਮ ਆਪਣੇ ਆਪ ਦੇ ਵਿੱਚ ਆਪੇ ਹੀ ਅੱਗੇ ਵੱਧਦੀ ਹੈ।
ਜੀ। ਜੀ। ਸੋ ਸਾਡੀ ਸਾਰਿਆਂ ਦੀ ਇਹੀ ਆਸ ਹੈ ਕਿ ਜਿੰਨੀਆਂ ਪ੍ਰਾਪਤੀਆਂ ਇਸ ਵਰੇ ਹੋਈਆਂ, ਨਵੇਂ ਵਰੇ ਵਿੱਚ ਤੇ ਉਸ ਤੋਂ ਅੱਗੇ ਆਉਣ ਵਾਲੇ ਸਮੇਂ ਵਿੱਚ ਇਸ ਤੋਂ ਵੀ ਜ਼ਿਆਦਾ, ਇਸ ਤੋਂ ਵੀ ਬਿਹਤਰ ਹੋਣ। ਤੇ ਅੱਜ ਦੀ ਇਸ ਗੱਲਬਾਤ ਦਾ ਵੇਲਾ ਹੁਣ ਮੁਕੰਮਲ ਹੋਣ ਵੱਲ ਵੱਧ ਰਿਹਾ ਹੈ। ਤੁਸੀਂ ਬਹੁਤ ਵਧੀਆ ਜਾਣਕਾਰੀ ਮੁਹੱਈਆ ਕਰਵਾਈ, ਸਾਰੇ ਸਾਲ ਦਾ ਆਪਾਂ ਖੇਡਾਂ ਦਾ ਲੇਖਾ ਜੋਖਾ ਜਾਣਨ ਦੀ, ਸਮਝਣ ਦੀ ਕੋਸ਼ਿਸ਼ ਕੀਤੀ। ਇਹ ਜਾਣਕਾਰੀ ਮੁਹੱਈਆ ਕਰਵਾਉਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।
Thank you ਜੀ।
ਇਹ ਸੀ ਅੱਜ ਦਾ ਖੇਡ ਸੰਸਾਰ ਪ੍ਰੋਗਰਾਮ ਦਾ ਇਹ ਤਾਜ਼ਾ ਅੰਕ, ਜਿਹਦੇ ਵਿੱਚ ਇਸ ਵਰੇ ਦਾ ਖੇਡਾਂ ਦਾ ਲੇਖਾ ਜੋਖਾ ਤੁਹਾਡੇ ਲਈ ਪੇਸ਼ ਕੀਤਾ ਗਿਆ। ਅੱਜ ਦਾ ਇਹ ਪ੍ਰੋਗਰਾਮ ਇੱਥੇ ਹੀ ਮੁਕੰਮਲ ਹੁੰਦਾ ਹੈ ਤੇ ਡੀਡੀ ਪੰਜਾਬੀ ਦੇ ਸਾਰੇ ਪ੍ਰੋਗਰਾਮਾਂ ਨੂੰ ਤੁਸੀਂ ਸੋਸ਼ਲ ਮੀਡੀਆ ਜ਼ਰੀਏ ਵੀ ਵੇਖ ਸਕਦੇ ਹੋ। ਡੀਡੀ ਪੰਜਾਬੀ ਦੇ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ। ਡੀਡੀ ਪੰਜਾਬੀ ਦੇ Facebook page ਨੂੰ ਲਾਈਕ ਅਤੇ ਫੋਲੋ ਅਤੇ Instagram ਉੱਤੇ ਵੀ ਤੁਸੀਂ ਡੀਡੀ ਪੰਜਾਬੀ ਦੇ ਨਾਲ ਜੁੜ ਸਕਦੇ ਹੋ। ਅੱਜ ਦੇ ਇਸ ਅੰਕ ਵਿੱਚ ਇੰਨਾ ਹੀ, ਇਜਾਜ਼ਤ ਦਿਓ, ਬਹੁਤ ਬਹੁਤ ਧੰਨਵਾਦ।